ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਜੀ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ।
ਕਹਿੰਦਾ ਤਾਂ ਆਪ ਲਈ ਕਿਤੇ ਤੂੰ ਹੈ।
ਸੋ ਤੁਹਾਨੂੰ ਪਤਾ ਹੀ ਹੈ ਜੀ ਵੀ ਅਸੀਂ ਪਹੁੰਚੇ ਹੋਏ ਸੀ ਮਨਦੀਪ ਭੈਣ ਕੋਲ ਲੁਧਿਆਣੇ, ਵੀ ਕੱਲ੍ਹ ਸ਼ਾਮ ਦੇ ਆਏ ਵੇ ਆ ਤੇ ਮੁੜ ਕੇ ਸਮਝ ਲਓ ਵੀ ਅੱਜ ਦੀ ਸ਼ਾਮ ਹੋ ਗਈ, ਚੌਵੀ ਘੰਟੇ ਬਤੀਤ ਹੋ ਗਏ।
ਘਰ ਤਮੀਜ਼ ਹੋ ਕੇ ਜਾਂਦੀ ਹੈ।
ਇਹ ਭਾਈ ਭੈਣ ਹੋ ਗਈ, ਉਹਦੀ ਨਣਦ ਹੋ ਗਈ, ਵਿੱਚੇ ਭੈਣ ਦੀ ਭਤੀਜੀ ਜੈਸਮੀਨ ਹੋ ਗਈ, ਵਿੱਚੇ ਜਵਾਈ ਹੋ ਗਿਆ ਸਾਡਾ।
ਕਿਹਾ ਤਾਂ ਨਾ ਮਾਸੀ ਦੀ
ਬਈ ਇਹ ਘੁੰਮ ਘੁੰਮ ਨਹੀਂ ਥੱਕੇ ਲੁਧਿਆਣੇ ਸ਼ਹਿਰ 'ਚ। ਗੱਡੀ ਦੀ ਡਿੱਗੀ ਭਰੀ ਵੀ ਇਹਨਾਂ ਨੇ ਸਮਾਨ ਖਰੀਦ ਖਰੀਦ ਕੇ, ਪਤਾ ਨਹੀਂ ਕਿਆ ਕਿਆ ਲਿਆਈ ਜਾਂਦੇ, ਕਿਆ ਕਿਆ ਨਹੀਂ, ਆਪਣੀ ਸਮਝ ਤੋਂ ਬਾਹਰ ਆ। ਆਪਾਂ ਨੇ ਡਿਊਟੀ ਸੰਭਾਲੀ ਵੀ ਹੈ ਜੀ ਰੀਤ ਦੀ, ਵੀ ਰੀਤ ਨੂੰ ਕਾਬੂ ਕਰਕੇ ਇੱਥੇ ਹੀ ਰੱਖਿਆ ਵਾ ਸੀ ਮੈਂ। ਤੇ ਇੱਕ ਗੱਲ ਹੈਗੀ ਵੀ ਉਰੇ ਗਰਮੀ ਬਹੁਤ ਜ਼ਿਆਦਾ ਵੀ ਬਿਨਾਂ ਏ ਸੀ ਤੇ ਇੱਥੇ ਹੁਣ ਗੁਜ਼ਾਰਾ ਹੈ ਨਹੀਂ।
ਨਿਸ਼ਾਨ ਨਹੀਂ ਹੈਗਾ ਤੇਰੇ ਘਰ।
ਇੱਥੇ ਤਾਂ ਤਕਰੀਬਨ ਤਕਰੀਬਨ ਏ ਸੀ ਚੱਲੇ ਪਏ। ਇਹ ਏ ਸੀ ਚੱਲਣ ਨਾਲ ਮੇਰਾ ਗਲੇ 'ਚ ਪ੍ਰੋਬਲਮ ਆ ਗਈ, ਮੇਰਾ ਗਲਾ ਨਾ ਜਿਹੜਾ ਉਹ ਥੋੜ੍ਹਾ ਜਿਹਾ ਖਰਾਸ਼ ਜਿਹੀ ਹੋਣੀ ਸ਼ੁਰੂ ਹੋ ਗਈ।
ਲੈ ਕਹਿੰਦੀ।
ਤੇ ਹੁਣ ਬਾਈ ਪਰਮਾਤਮਾ ਨੂੰ ਜਾਣ ਦੇਣੀ ਆ, ਫੋਨ ਕਰ ਕਰਕੇ ਬੁਲਾਇਆ, ਪੌਣੇ ਸੱਤ ਹੋ ਚੱਲੇ। ਉਹ ਵੀ ਮਾਲਾ ਨੂੰ ਵੀ ਜਾਣਾ ਭਾਈ, ਆ ਜਾਓ। ਫੇਰ ਵੀ ਆ ਗੱਡੀ ਆ ਘਰ ਤੇ ਮੂਹਰੇ ਦੇ ਸਾਹਮਣੇ ਲੈ ਗਿਆ। ਇੱਧਰ ਇੱਕ ਭੈਣਾਂ ਦੇ ਹੋਰ ਮਾਰਕੀਟ ਆ, ਮੇਨ ਲੁਧਿਆਣੇ ਦੀ ਮਾਰਕੀਟ, ਘੰਟਾ ਘਰ, ਅਲਮ ਗੱਲਮ, ਸਾਹ ਸ਼ੱਕਰ, ਸੇਮੀਆਂ ਸਾਰੇ ਘੁੰਮ ਕੇ ਇਹ ਮਾਰਕੀਟ 'ਚ ਹੁਣ ਰਵਿੰਦਰ ਨੂੰ ਹੁਣ ਟੀ ਸ਼ਰਟਾਂ ਨਸੀਬ ਹੋਈਆਂ। ਪਹਿਲਾਂ ਇਹਨਾਂ ਦੇ ਇਹਨਾਂ ਦੇ ਹੀ ਨੀ ਕੱਪੜੇ ਪੂਰੇ ਹੋਏ। ਮਿਲੋ ਜੀ ਇੱਧਰ।
ਚਲੋ ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਸਾਨੂੰ ਪਤਾ ਜਾਂ ਰੱਬ ਨੂੰ ਪਤਾ ਹੈ।
ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਵੀ ਅਸੀਂ ਕਿਆ ਕਰਨਗੇ ਤੇ ਬੁੱਗੇ ਅੰਦਰ ਨੂੰ।
ਲੈ ਲਓ, ਕਿਆ ਕਰਨਗੇ ਤੇ ਇੱਧਰ ਨੂੰ। ਮੈਨੂੰ ਪਤਾ ਖਾਇਆ ਉਹਨੇ ਜ਼ਹਿਰ ਸਾਲੀ ਜਿਹੜੀ ਜਿਹੜੀ ਸਾਡੇ ਸਰੀਰ ਨੂੰ ਕੋਈ ਫਿੱਟ ਨਹੀਂ ਪੈਣਾ।
ਆਹੋ, ਕਿਹਨੇ ਕਿਹਾ? ਅਸੀਂ ਤਾਂ ਕੁਛ ਨਹੀਂ ਖਾਦਾ, ਕੁਛ ਨਹੀਂ ਪੀਤਾ, ਤੁਹਾਡੇ ਨਾਲ ਖਾਣਾ, ਤੁਹਾਡੇ ਨਾਲ ਪੀਣਾ
ਦੇਖ ਲਓ ਫੇਰ ਤੇ ਤੇਰੇ ਤੇਰੀ ਜਿਹੜੇ ਤੇਰਾ ਜਿਹੜਾ ਇੱਕ ਕਹਿੰਦੇ ਹੁੰਦੇ ਨੇ ਵੀ ਮੂੰਹ 'ਚ ਚੌਲ ਆ, ਚੌਲ ਚੱਬ ਕੇ ਗੱਲ ਕਰਦੀ, ਚੱਬ ਕੇ ਕਰੀ ਨੇ ਨਾ ਗੱਲ।
ਨਾ।
ਆਪੇ ਕਹਿੰਦੇ ਤੁਹਾਨੂੰ ਕਿਆ ਪਤਾ ਅਸੀਂ ਕਿਆ ਕਰਕੇ ਆਏ ਆ। ਪਰ ਹੁਣ ਮੈਂ ਮੇਰਾ ਦਿਮਾਗ ਹੈ ਜਾਊਂਗਾ ਵੱਧ ਤੇ ਵੱਧ ਤੁਸੀਂ ਕੋ- ਕੋਈ ਪੁੱਠੀ ਸਿੱਧੀ ਚੀਜ਼ ਖਾ ਲਈ ਹੋਊਗੀ, ਹੋਰ ਕਿਆ ਕਰ ਲੂਗੇ ਤੁਸੀਂ।
ਪੁੱਠੀ ਸਿੱਧੀ ਚੀਜ਼ ਖਾਣ ਨੂੰ ਅਸੀਂ ਉਹ ਆ ਮੈਸ ਡੰਗਰ ਜਿਹੜੇ ਮੇਰੇ ਨਾਲ ਚੜੀ
ਦੇਖਿਆ ਹੁਣ ਜੇ ਆਪ ਮੈਂ ਇਸ ਕਹਿਤਾ ਤੱਕ ਕੋਈ ਚੱਕਰ ਨਹੀਂ, ਜੇ ਮੈਂ ਕਹਿ ਦਿੰਦਾ ਦੇਖ ਫੇਰ ਫੇਰ ਹੋਰ ਪਾਸੇ ਨੂੰ ਗੱਲ ਲੈ ਜਾਣੀ ਸੀ। ਚਲੋ ਪੈਕਿੰਗ ਕਰੋ ਫਟਾਫਟ। ਪੈਕਿੰਗ ਤਾਂ ਤਕਰੀਬਨ ਤਕਰੀਬਨ ਹੋਈ ਵੀ ਹੋਇਆ। ਤੇ ਹੁਣ ਬਾਹਰ ਹਨੇਰਾ ਹੋ ਗਿਆ ਜੀ, ਨਿਕਲਣਾ ਨਿਕਲ ਚ ਭਲਾਈ ਆ। ਸੱਤ ਵੱਜਣੇ ਵਾਲੇ ਤਕਰੀਬਨ ਤਕਰੀਬਨ।
ਆਪੇ ਲੱਤੇ ਨਹੀਂ ਖਾਣਾ ਕਿਤੇ ਗਿਆ।
ਤੇ ਬੈਕ ਕੈਮਰਾ ਕਰਦਾ ਮੈਂ ਔਨ ਹੁਣ, ਅਹ ਮਿਲਾਉਂਦਾ, ਬਾਕੀ ਪੁੱਛਦਾ ਇਹਨਾਂ ਨੂੰ ਭਾਈ ਰਵਿੰਦਰ ਵੀ ਤੂੰ ਵੀ ਯਾਰ ਚੰਗਾ ਭਲਾ ਬੰਦਾ ਸੀ, ਇਹਨਾਂ ਦੇ ਵਿੱਚ ਉਲਝ ਕੇ ਰਹਿ ਗਿਆ। ਪਰ ਇੱਕ ਗੱਲ ਹੈਗਾ ਵੀ ਜਿੱਥੇ ਤਿੰਨ ਜਣੇ ਇਕੱਠੇ ਹੋ ਜਾਣ ਜਨਾਨੀਆਂ ਹੈਂ, ਫੇਰ ਬਈ ਬੰਦੇ ਦਾ ਕੋਈ ਵਾਹ ਨਹੀਂ ਚੱਲਦਾ ਹੈਗਾ, ਕਿਤੇ ਕੱਲੀ ਕੋਲ ਵੀ ਨਹੀਂ ਚੱਲਦਾ ਜ਼ਿਆਦਾ ਤਾਂ ਚੱਕਰ ਕੋਈ ਹੈ ਨਹੀਂ। ਅਹ ਸਾਰਿਆਂ ਦੇ ਕਬੀਲਦਾਰੀਆਂ ਇੱਦਾਂ ਦੀਆਂ ਹੀ ਆ। ਅਹ ਚਲੋ ਹੱਸਦਿਆਂ ਦੇ ਘਰ ਵਸਦੇ, ਜੇ ਇਹ ਖੁਸ਼ ਆ ਸਾਡੀਆਂ ਅਹ ਸਰਦਾਰਨੀਆਂ ਖੁਸ਼ ਆ ਤਾਂ ਅਸੀਂ ਖੁਸ਼ ਆ, ਜੇ ਇਹ ਦੁਖੀ ਆ ਤਾਂ ਸਮਝ ਲਓ ਰੋਟੀ ਜਿਹੜਾ ਪ੍ਰਸਾਦਾ ਪ੍ਰਸੂਦਾ ਉਹ ਸਹੀ ਢੰਗ ਨਾਲ ਨਹੀਂ ਬਣਦਾ, ਨਾ ਮਿਲਦਾ ਫਿਰ ਉਹ। ਚਲੋ ਮੈਂ ਬੈਕ ਕੈਮਰਾ ਕਰਦਾ ਹੁਣ। ਲਓ ਜੀ, ਇੱਧਰ ਸਮਾਨ ਪੈਕ ਪਿਆ। ਸਾਡੇ ਕੇਲੇ ਵਿਚਾਰੇ ਕੱਲ੍ਹ ਦੇ ਇੱਥੇ ਹੀ ਪਏ ਆ ਆਪਣੇ। ਇਹਦੇ 'ਚ ਤੇ ਮੈਂ ਹੀ ਖਾਧੇ ਦੋ ਤਿੰਨ ਜਿਹੜੇ ਖਾਧੇ ਆ, ਇੱਕ ਰੀਤ ਨੇ ਖਾ ਲਿਆ ਹੁਣ।
ਇਹ ਦੇ ਕੇ ਜਾਣੇ ਨਾਲ ਹੀ।
ਚੱਲ ਭੈਣ ਨੇ ਨਾ ਜੀ ਦੇਖੋ ਜਿਹੜੀ ਅਸੀਂ ਬਰਫੀ ਲੈ ਕੇ ਆਏ ਤੇ ਪਹਿਲਾਂ ਭੈਣ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਪਾਵਰ ਬੈਂਕ ਚੱਕੋ ਆਪਣੀ।
ਹਾਂ ਚੱਕ ਲਓ ਜਿਹੜਾ ਸਮਾਨ ਚੱਕਣ ਵਾਲਾ।
ਮੈਂ ਸਾਰੇ ਇਕੱਠੇ ਕਰਕੇ ਰੱਖਤੇ, ਇਹਨੂੰ ਹੁਣ ਫਿਕਰ ਆ ਬਾਕੀ ਆਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ ਤੂੰ ਤਾਂ ਸਮਾਨ ਜਿਹੜਾ ਡੱਬਾ ਮੈਂ ਲੈ ਕੇ ਆਇਆ ਤਾਂ ਬਰਫੀ ਦਾ ਸੀ, ਉਹ ਵੀ ਉੱਕੜੀ ਪੈਕ।
ਤੇ ਇੱਕ ਤੁਹਾਡੇ ਵਾਲਾ, ਇੱਕ ਮੈਂ ਦੇਣਾ ਸੀ ਤੁਹਾਡੇ, ਇੱਕ ਮੈਂ ਮੈਂ ਦਿੱਤਾ ਤੁਹਾਨੂੰ ਗੱਡੀ ਦਾ।
ਹਾਂ ਭੈਣ ਨੇ ਗੱਡੀ ਲੈ ਲਈ ਜੀ, ਭੈਣ ਨੂੰ ਕੰਗ੍ਰੈਚੁਲੇਸ਼ਨ, ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਭਾਈ ਹੋਰ ਵਾਧਾ ਕਰੇ, ਜਿਹੜੇ ਜਿਹੜੇ ਮੇਰੀ ਭੈਣ ਦੇ ਅਰਮਾਨ ਆ ਉਹ ਵਾਹਿਗੁਰੂ ਸਾਰੇ ਪੂਰੇ ਕਰ ਦੇਣ। ਉਹ ਜੋ ਜੋ ਵੀ ਅਰਮਾਨ ਆ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।
ਦਵਾਈ ਕਿਹੜੀ ਕਿਹੜੀ ਲੈ ਲਈ ਯਾਦ ਨਾਲ। ਗੇਜ ਪਾ ਲੈਂਦੇ ਨੇ, ਉਲਟੀਆਂ ਹੀ ਨਹੀਂ ਜ਼ਿਆਦਾ ਨਾ ਸ਼ਾਮ ਨੂੰ ਦਵਾਈ।
ਕਿਆ ਹੋ ਗਿਆ? ਲੈ ਤਾਂ ਸਤਿ ਸ੍ਰੀ ਅਕਾਲ ਮੂਹਰ ਵਿੱਚ ਵੱਜਦੀ ਫਰੀ। ਚੱਲ
ਰਵਿੰਦਰ ਬੂਟ ਰੱਖ ਲੈ।
ਹਾਂ, ਬੂਟ ਪਏ ਆ ਇੱਥੇ।
ਚੱਲ ਸੰਦੀਪ, ਗੱਡੀ ਖੋਲ ਮੈਂ ਤੇਰਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਿੱਕੀ ਦੇ ਬੂਟ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਹਾਂ ਬਸ ਜੈਸਮੀਨ ਦਾ ਇੱਕ ਇਹਦੀ ਇਹਦੀ ਥੋੜ੍ਹੀ ਜਿਹੀ ਹੈਬਿਟ ਚੇਂਜ ਹੋਈ ਵੀ ਜੈਸਮੀਨ ਦੀ।
ਚਾਚਾ ਜੀ ਵਧੀਆ ਰਹਿ ਗਏ ਜੀ, ਬਚ ਗਏ।
ਅੱਛਾ ਤੁਸੀਂ
ਮੇਰਾ ਤਾਂ ਹੁਣ ਲੱਕ ਦੁਖਦਾ ਇਸ ਵਕਤ।
ਹਾਏ ਹਾਏ, ਨਵੀਂ ਸ਼ਰਟ ਪਾ ਕੇ ਝੂਠ ਬੋਲਦੇ ਆ।
ਤੋਰ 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 ਆ ਤਾਂ ਹੁਣ ਨਸੀਬ ਹੋਈ ਆ ਜੀ, ਹੁਣ ਲਾਸਟ ਵਿੱਚ ਆ ਕੇ ਫੇਰ ਮੈਂ ਫੇਰ ਇਹਨਾਂ ਫੇਰ ਇਹਨਾਂ ਨੇ ਸੋਚਿਆ ਵੀ ਰਮਿੰਦਰ ਦਾ ਉਦਾਂ ਹੀ ਘੜੀਸਿਆ ਵਾ ਨਾਲ ਸਵੇਰ ਦਾ।
ਸਾਰੇ ਕੱਪੜੇ ਧਵਾ ਕੇ ਇਹਨਾਂ ਦੇ ਨਾਲ
ਵਾਹਿਗੁਰੂ ਵਾਹਿਗੁਰੂ, ਤੁਹਾਡੀ ਕੁੜੀ ਨੂੰ ਸਮਾਨੀ ਦਵਾਏ, ਤੁਹਾਡੀ ਕੁੜੀ ਨੂੰ ਖੁਰਾਕਾਂ ਲੱਤੀਆਂ ਨੂਰ ਨੂੰ।
ਵੀ
ਉਹ ਤਾਂ ਚੱਲ ਠੀਕ ਆ,
ਉਹ ਤਾਂ ਤੁਸੀਂ ਆਪਣੀ ਦੇਖੀ ਜਾਣਾ, ਤੁਸੀਂ ਤਾਂ ਇਹ ਗੱਲ ਥੋੜਾ ਆਪਣੀ ਗੱਲ ਕਰਦਾ ਵੀ ਜਿਹੜਾ ਸਾਨੂੰ
ਹੁਣ ਮੈਂ ਆਪਣੀ ਗੱਲ ਕਰਦਾ।
ਉਹ ਵੀ ਤੁਹਾਡੀ ਉਹ ਆ, ਉਹ ਵੀ ਤੁਹਾਡੇ ਆਪਣੇ ਚ ਆ ਗਏ।
ਮੈਨੂੰ ਤਾਂ ਜੀ ਹੁਣ ਲਾਸਟ ਵਿੱਚ ਆ ਕੇ ਐ ਉਹ ਵੀ ਬਾਜ਼ਾਰ ਮਾ ਤੇ ਆ ਗਏ, ਇੱਥੇ ਆ ਕੇ ਘਰ ਦੇ ਲਾਗ ਆ ਕੇ ਉਰੇ ਟੀ-ਸ਼ਰਟਾਂ ਲਈਆਂ, ਸਾਰਾ ਬਾਜ਼ਾਰ ਏਦਾਂ ਹੀ ਘੁੰਮ ਘੰਮ ਕੇ ਆ ਗਏ। ਤੇ ਇਹਨਾਂ ਦਾ ਜੀ ਉੱਥੇ ਪੂਰਾ ਹੋਇਆ ਜੀ, ਉਹ ਬਾਹਰ ਪਏ ਆ ਲਿਫਾਫੇ, ਇੱਧਰ ਪਏ ਆ ਜੀ, ਹੈ ਨਾ ਜੀ, ਡਿੱਗੀ ਭਰੀ ਪਈ ਆ ਗੱਡੀ।
ਡਿੱਗੀ ਭਰੀ ਪਈ ਆ ਗੱਡੀ ਦੀ ਉੱਧਰ। ਹੁਣ ਕਿਤੇ ਇਹ ਨਾ ਹੋਵੇ ਬਿੱਲ ਬੁੱਲ ਲਿਆਉਂਦਾ ਕਿਤੇ ਸੇਲ ਟੈਕਸ ਵਾਲੇ ਘੇਰ ਲੈਣ ਰਸਤੇ 'ਚ ਸਾਨੂੰ, ਕਿਤੇ ਫ੍ਰੀ 'ਚ ਦਾਨ ਕਰਨੇ ਪੈਣ।
ਆਹ ਇਹ ਵੀ ਚੱਕਰ ਆ। ਸਹੀ ਗੱਲ ਹੈ।
ਨਾ ਨਾ ਨਾ,
ਬਿੱਲ ਲਿਆਉਂਦੇ ਜਣੀ ਨਾਲ
ਹਾਂਜੀ ਹਾਂ, ਬਿੱਲ ਹੈਗੇ ਆ।
ਐਮ ਐਲ ਏ ਦਾ ਜਵਾਈ ਆ।
ਲੈ
ਐਮ ਐਲ ਏ ਦਾ। ਉਰੇ ਉਰੇ ਕੋਈ ਨਹੀਂ ਚੱਲਦੀ ਐਮ ਐਲ ਏ ਐਮ ਐਲ ਏ
ਆਪਾਂ ਐਮ ਐਲ ਏ ਨਾਲ ਘੱਟ ਤਾਂ ਕਿਹਾ ਵੀ ਐਮ ਐਲ ਏ ਦਾ ਜਵਾਈ ਆ।
ਐਮ ਐਲ ਏ ਪਤਾ ਕਿਆ
ਔਰ ਸਾਰੇ ਐਮ ਐਲ ਏ ਸ਼ਾਮ ਟਾਈਮ ਸਾਰੇ ਐਮ ਐਲ ਏ ਬਣ ਜਾਂਦੇ, ਜਾਂ ਗਲਾਸੀ ਗਲਾਸੀ ਅੰਦਰ ਚਲ ਜਾਂਦੀ ਨਾ।
ਇਹ ਵੀ ਗੱਲ ਆ।
ਉਰੇ ਤਾਂ ਸਾਡੀ ਸਾਡੀ ਭੂਆ ਜੀ ਅ, ਸੁੱਖ ਨਾਲ ਚਲੋ ਹੁਣ ਅ, ਚਲੋ ਲੱਗਦੇ ਤਾਂ ਮੇਰੇ ਸਾਲਾ ਸਾਹਿਬ ਆ, ਹੈਂ ਹੈ, ਚਲੋ ਸ- ਚਾਹੇ ਮੇਰੇ ਹਾਣ ਦੇ ਹੀ ਆ।
ਹਾਂ
ਭੂਆ ਜੀ ਦਾ ਮੁੰਡਾ ਜੀ ਜਿਹੜਾ ਉਹ ਪੰਜਾਬ ਪੁਲਿਸ ਚ ਆ।
ਹਾਂ ਹਾਂ
ਭੂਆ ਜੀ ਪਰ ਫੇਰ ਵੀ ਕਹੀ ਬਹਿੰਦੀ ਸਰ ਕਹਦੇ ਕਰਦੇ ਬੈਲਟਾਂ ਲਾ ਲਓ ਭਾਈ।
ਆਦਤ ਪਈ ਵੀ ਆ।
ਹਾਂਜੀ ਹਾਂ, ਕਿਉਂਕਿ ਉਹਨਾਂ ਨੂੰ ਪਤਾ ਵੀ ਰੂਲ ਜਿਹੜੇ ਸ਼ਹਿਰ ਦੇ ਜਿਹਨੂੰ ਪਤਾ ਹੁੰਦਾ ਆ।
ਹਾਂ
ਅਸੀਂ ਬਚੇ ਵੀ ਇੱਕ ਦੋ ਜਗ੍ਹਾ ਬਚੇ ਵੀ ਆ ਜੀ, ਅ, ਅ, ਖੜੀ ਵੀ ਦੀ ਪੰਜਾਬ
ਲੈ
ਰਵਿੰਦਰ, ਕੋਕ ਦੇਵਾਂ ਪਾ ਕੇ?
ਪੁਲਿਸ।
ਹਾਂ
ਹਾਂਜੀ, ਪੀ
ਕੋਕ ਪਾ ਕੇ ਦੇਵਾਂ?
ਉਹਨੂੰ ਦਿਖਾਈ,
ਲੈਂਦੇ
ਕੋਕ ਪੀ ਲੋ ਪੀ ਲੋ ਪੀ ਲੋ।
ਉਹ ਦਿਖਾਇਓ ਰੀਤ।
ਉਹ।
ਉਹਦਾ ਸੁੱਤੀ ਵੀ ਮੇਰੇ ਕੋਲ ਨਜ਼ਾਰੇ ਨਾਲ ਆਇਆ ਨਾ। ਲੈ ਹਾਂ
ਆਹ ਇੱਕ ਗੱਲ ਹੋਰ ਰਵਿੰਦਰ, ਤੇਰਾ ਸਾਲਾ ਕਹਿੰਦਾ ਮੈਨੂੰ ਕੋਕ ਦੀ ਬੋਤਲ ਲੈ ਕੇ ਆਇਓ ਇੱਕ।
ਅੱਛਾ ਕਰਨ ਕਹਿੰਦਾ
ਇਹ ਜੀ ਲੈ ਕੇ ਜਾਣਾ, ਉਹ ਮੈਨੂੰ ਕਹਿੰਦਾ ਮੈਂ ਤੁਹਾਡੇ ਨਾਲ ਹੀ ਜਾਣਾ, ਮੈਨੂੰ ਚੀਜ਼ਾਂ ਲਿਆ ਦੇ। ਮੈਂ ਕਿਹਾ ਕੋਈ ਨਹੀਂ ਲਿਆ ਦੂੰਗਾ।
ਲੈ ਜੂਗੇ, ਲੈ ਜੂਗੇ।
ਉਹ ਤਾਂ ਨਹੀਂ ਹੈ ਕੁਛ ਨਾ, ਅੱਜ ਪਾਪਾ ਨੇ ਮੈਂ ਸਕੂਲ ਲੈ ਕੇ ਜਾਣਾ ਤਾਂ।
ਆ ਦੇਖੋ।
ਹਾਂਜੀ ਹਾਂ, ਨਾ ਨਾ ਕੋਈ ਨਹੀਂ ਜੀ, ਲੈ ਜੂਗੇ।
ਆ ਜਾ,
ਕੋਈ ਨੀ।
ਆਇਆ ਉਹ ਕਹਿੰਦੀ ਮੈਨੂੰ ਦਿਖਾਓ, ਉਹ ਬੁਲਾਉਂਦੀ ਆ ਉੱਥੇ ਨੂੰ, ਸੁੱਤੀ ਉੱਠੀ ਆ ਨਾ।
ਆ ਜਾ ਮੇਰਾ ਬੱਚਾ, ਆ ਜਾ ਮਾਂ ਦਾ ਚੰਦ, ਆ ਜਾ ਮਾਂ ਦਾ ਸੂਰਜ, ਮਾਂ ਦਾ ਟਿੱਕਾ।
ਆਇਆ ਆ ਜਾਓ ਮੇਰਾ ਪੁੱਤ। ਮੈਨੂੰ ਪੱਖੇ ਦੀ ਆਵਾਜ਼ ਬਹੁਤ ਆਉਂਦੀ ਹੋਣੀ ਹੁਣ, ਪੱਖਿਆਂ ਤੇ ਬਾਅਦ।
ਗੱਡੀ 'ਚ ਨਾ ਪਹਿਲਾਂ ਪਿੱਛੇ ਸਮਾਨ ਸੈੱਟ ਹੋਊਗਾ ਤਾਂ ਸਾਰਾ ਸਮਾਨ ਰੱਖਣਾ। ਰਵਿੰਦਰ ਜਾਂਦਾ ਡਿਊਟੀ ਕਰਨੇ ਪੂਰੀ।
ਕੋਈ ਨਹੀਂ, ਮੈਂ ਰੱਖ, ਕੋਈ ਨਹੀਂ, ਕੋਈ ਨਹੀਂ।
ਚਲੋ ਕਰ ਦੇਣੀ ਸੀ ਦੋਹਾਂ ਨੇ ਰਲ ਕੇ। ਤੂੰ ਨਾ ਉਹ ਚੱਕ ਕੇ ਨਾ ਜਿਹੜੀ ਜੁੱਤੀ ਜਾਤੀਆਂ ਜਾਂ ਬੂਟ ਬਾਟ 'ਚ ਸਾਰੇ ਲਿਫਾਫੇ 'ਚ ਪਾ ਕੇ ਗੱਡੀ 'ਚ ਸਿੱਟ, ਮੈਂ ਨੰਗੇ ਪੈਰੇ ਬਹਿ ਜਾਣਾ ਗੱਡੀ 'ਚ, ਮੈਂ ਪਾਉਣਾ ਨਹੀਂ ਕੁਛ ਵੀ ਹੁਣ।
ਅੱਛਾ, ਜੁੱਤੀ ਰਵਿੰਦਰ ਵਾਲੀ ਪਾ ਲਿਓ।
ਹਾਂ
ਆਹ ਪਾ ਲੈ ਟੀ-ਸ਼ਰਟ
ਪੁੱਠਾ ਪਾ ਲਓ ਜੀ।
ਹਾਂ ਹਾਂ ਇੱਥੇ ਹੀ ਪਈ ਆ ਕਿਤੇ, ਹੁਣ ਮੈਨੂੰ ਪਤਾ ਨਹੀਂ।
ਬਸ ਉਹ ਤਾਂ ਰੱਖ ਲਓ।
ਤੇ ਗੱਡੀ 'ਚ ਪਾ।
ਹਾਂ
ਆ ਇੱਧਰ ਪਈ ਆ।
ਸ਼ੂ ਕਰਨਾ।
ਨਾ ਅਸੀਂ ਨਹੀਂ ਕਿਹਾ, ਅਸੀਂ ਅਸੀਂ ਪੱਪੜਿਆਂ 'ਚ ਜਾਣਾ, ਅਸੀਂ ਕਾਹਦੇ ਬਦਲਨੇ ਪੱਪੜੇ
ਤੁਸੀਂ ਆਪਣਾ ਚਾਰਜਰ ਚੱਕ ਲਿਓ, ਦੇਖ ਲਓ ਬਸ ਮੈਂ
ਉਹ ਆਪਣੇ ਵਾਲਾ ਤਾਂ ਵਿੱਚੇ ਆ, ਉਹ ਤਾਂ ਚਾਰਜਰ ਭੂਆ ਜੀ ਦੇ ਫੋਨ ਦਾ, ਉਹ ਅਸੀਂ ਉਹ ਵੀ ਪਾ ਲਿਆ ਤਾ ਜੀ।
ਬਾਹਰ ਕੱਜਣ ਕਿਤੇ ਉਹ ਹੀ ਨਾ ਪਾ ਲਿਓ ਵਿੱਚ। ਹਾਂ ਭੁਲੇਖੇ ਨਾਲ ਹੋ ਜਾਂਦਾ ਕੰਮ।
ਉਹ ਤਾਂ ਮੈਂ ਸਵੇਰੇ ਦੇਖਿਆ, ਮੈਂ ਕਿਹਾ ਵੀ ਆਹ ਚਾਰਜਰ ਸਾਡੇ ਵਾਲਾ ਵਿੱਚ ਪਿਆ, ਜਾਂ ਮੈਂ ਵਿੱਚ ਤੇ ਉਹ ਕੱਢਣ ਲੱਗਿਆ ਜੀ ਪੱਗ, ਉੱਪਰ ਤੇ ਮੈਂ ਚਾਰਜਰ ਕੱਢ ਕੇ ਸਾਈਡ ਰੱਖਤਾ, ਜਦ ਕੱਢੀ ਪੱਗ, ਪੱਗ ਦੇ ਥੱਲੇ ਫੇਰ ਚਾਰਜਰ ਪਿਆ।
ਹਾਂ ਹਾਂ
ਮੈਂ ਉਹ ਬਾਅਦ ਵਿੱਚ ਪਤਾ ਲੱਗਿਆ ਜੀ ਭੂਆ ਜੀ ਦਾ ਵੀ ਸੇਮ ਮੇਰੇ ਵਾਲੇ ਨਾਲ ਦਾ ਹੀ ਆ ਚਾਰਜਰ।
ਹਾਏ ਬੇ,
ਅੱਗੇ ਉਹ ਏਸੀ ਦੀ ਸੁੱਚ ਕੱਟਦੇ ਨੇ, ਉਹਨੇ ਇੱਕ ਨਹੀਂ ਆਨ ਰਹਿਣਾ, ਆਪਾਂ ਨੇ ਭੈਣ ਨੇ ਆਪਣੇ ਨਾਲੇ ਜਾਣਾ ਹੁਣ। ਤੇ ਭਾਣਜੇ ਨੇ ਕਹਿਣਾ ਵੀ ਇਹ ਚੰਗੀ ਗੱਲ ਨਹੀਂ ਤੁਹਾਡੇ ਵਾਸਤੇ ਵੀ ਤੁਸੀਂ ਏਸੀ
ਹਾਂਜੀ ਹਾਂ,
ਮੈਂ ਬੁੱਬੂ ਨੂੰ ਲਿਆਈ ਆ ਗ੍ਰੇਪਸ,
ਚਾ ਧੋ ਕੇ ਦਿਓ ਜੀ।
ਮਾਸੀ, ਹਾਂ ਇਹਦੇ
ਧੋ ਕੇ ਲਿਆਈ ਜੀ।
ਹਜੇ ਰਹਿਣ ਦੇ, ਰਹਿਣ ਦੇ, ਉਹ ਗੱਡੀ 'ਚ ਹਜੇ ਉਹਨੇ ਖਾਣੇ ਨਹੀਂ, ਉਹਦੀ ਉਹਦੀ ਸੁਸਤੀ ਜੀ ਨਹੀਂ ਉਤਰੀ ਹੈਗੀ।
ਵਿੱਚ ਧੋ ਕੇ ਪਾ ਦਾ। ਅੰਬ ਮਾਨਾ ਨੂੰ ਜਾਣਾ ਕਿ ਫੂਲ ਨੂੰ? ਇਹ ਅੰਬ
ਹੁਣ ਨਹੀਂ, ਹੁਣ ਨਹੀਂ ਉਹਨੇ ਕੁਛ ਵੀ ਦੱਸਣਾ ਵੀ ਕਿੱਥੇ ਨੂੰ ਜਾਣਾ।
ਇਹ ਸਾਡਾ ਫਰੂਟ ਆ ਜੀ, ਇਸ ਅੰਗੂਰ ਖਾਂਦੇ ਆ ਜੀ, ਪਰ ਇਹਦਾ ਨਾਮ ਵੀ ਅੰਬ ਆ।
ਹਾਂ
ਅੰਬ ਅੰਗੂਰ ਖਾਂਦਾ ਹੈ।
ਇਹ ਆਪ ਅੰਬ ਆ ਜੀ, ਅੰਬ।
ਪਿਆਰ 'ਚ ਜਿਹਦਾ ਜਿਹੜਾ ਨਾਂ ਰੱਖ ਹੋ ਗਿਆ, ਕੋਈ ਬੁੱਬਾ, ਮੈਂ ਬੁੱਬਾ ਕਹਿ ਦਿੰਦਾ, ਜੈਸਮੀਨ ਅੰਬ ਕਹਿੰਦੀ ਆ।
ਹਾਂਜੀ ਹਾਂ,
ਆਪ ਆਪ।
ਹਾਂ ਆਪ ਸਹੀ ਗੱਲ ਆ, ਨਾਮ ਕਈ ਰੱਖੋ ਜੀ ਮੁੰਡੇ ਦਾ,
ਨਿਆਣਿਆਂ ਦੇ ਇੱਕੜੀ ਹੁੰਦੇ ਹੁੰਦੇ ਆ, ਹੌਲੀ ਹੌਲੀ ਇੱਕ ਨਾਂ ਉੱਪਰ ਟਿਕ ਜਾਣਾ ਕੰਮ, ਕੱਲਾ ਰੀਤ ਪਰੇ ਆ ਜਾਣਾ ਸਾਰਿਆਂ ਨੇ ਹੌਲੀ ਹੌਲੀ।
ਸਹੀ ਗੱਲ ਹੈ ਜੀ।
ਚਲੋ ਫਿਰ ਚੱਕੋ ਸਮਾਨ।
ਮੈਂ ਕਿਹਾ ਗੱਡੀ 'ਚ ਪਹਿਲਾਂ ਸਮਾਨ ਸੈੱਟ ਕਰਵਾ ਕੇ ਆਓ।
ਉਹ ਚਲੋ ਫਿਰ ਸਮਾਨ ਤੁਸੀਂ ਉਹ ਸੈੱਟ ਕਰਨਾ, ਕਿਹਨੇ ਕਰਨਾ, ਮੇਰੇ ਤੇ ਤਾਂ ਹੋਣਾ ਨਹੀਂ।
ਚਲੋ ਮੈਂ ਨਹੀਂ ਆਉਣੀ, ਚਾਬੀ ਚੱਕੋ।
ਚਾਬੀ ਰਵਿੰਦਰ ਕੋਲੇ ਆ।
ਰਵਿੰਦਰ, ਤੂੰ ਸਮਾਨ ਚੱਕ ਕੇ ਲਿਆ ਬੁਆ ਨਾਲ, ਜਿਹੜੇ ਜਿਹੜੇ ਲਿਫਾਫੇ ਚੱਕਣੇ ਵਾਲੇ ਆ।
ਲਓ ਜੀ, ਆ ਫੋਨ ਤੇਰਾ ਚੱਕ ਲੈ ਚਾਰਜਰ ਪਾ ਦੇ।
ਲਓ ਜੀ ਬਾਹਰਲੀ ਸਾਈਡ ਸੂਰਜ ਗਿਆ ਛਿਪ।
ਆ ਫੜਿਓ।
ਕਿਆ ਫੜਾ ਚਾਬੀ ਦੱਸ, ਹੁਣ ਚਾਬੀ ਮੈਨੂੰ ਫੜਾ ਦੋ। ਚਲੋ ਜੀ, ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਲੁੱਟ ਲਿਆ ਲੁਧਿਆਣਾ ਸਾਰਾ ਇਹਨਾਂ ਨੇ। ਇਹ ਤਾਂ ਹੁਣ ਤੁਹਾਨੂੰ ਜੈਸਮੀਨ ਦੀ ਵੀਡੀਓ 'ਚ ਪਤਾ ਲੱਗੂਗਾ ਵੀ ਕਿਆ ਕਿਆ ਕਰਦੇ ਤੇ, ਕਿਉਂ ਮੈਂ ਤਾਂ ਗਿਆ ਹੀ ਨਹੀਂ ਬਾਜ਼ਾਰ ਦੇ ਵਿੱਚ ਵੀਡੀਓ ਬਣਾਉਣ, ਇਹੀ ਉਹ ਬਣਾਉਂਦੇ ਫਿਰੀ ਗਏ ਵੀ ਕਿੱਦਾਂ ਕਿੱਦਾਂ ਕਿਆ ਕਰਨਾ, ਕਿੱਦਾਂ ਕਿਆ ਕਿਆ ਨਹੀਂ। ਝੋਲੇ ਤਾਂ ਬਹੁਤ ਚੱਕੀ ਫਿਰਦੇ ਆ ਇਹ। ਚੱਕ ਦੋ ਫੱਟੇ, ਪਾ ਦੋ ਸੂਟ, ਰੱਖ ਦੋ ਸੂਟ, ਇਹਨਾਂ ਦੇ ਸੂਟ ਨਹੀਂ ਪੂਰੇ ਹੋਣੇ ਹੈਗੇ।
ਹਾਂ, ਉਹ ਕਿਆ ਪਿਆ ਪੀਲਾ ਪੀਲਾ ਜਿਹਾ ਦਾਲ ਬਾਟੀ ਚੂਰਮਾ।
ਅੰਬ ਅੰਬ
ਅੱਛਾ, ਜਿਹੜਾ ਰਾਤ ਦਾਲ ਬਾਟੀ ਚੂਰਮਾ ਲਿਆਂਦਾ ਉਹਦਾ ਕਿਆ ਬਣਾ?
ਖਾ ਲਿਆ ਤਾਂ
ਖਾ ਲਿਆ ਤਾਂ ਮੈਨੂੰ ਤਾਂ ਲੱਗਿਆ ਨਹੀਂ, ਮੈਨੂੰ ਤਾਂ ਲੱਗਦਾ ਵੀ।
ਉਹ ਕਰਨ ਦੀਆਂ ਕੈਪਰੀਆਂ,
ਹਾਂ, ਕਿੰਨੇ ਨੂੰ ਪਈ ਇੱਕ ਕੈਪਰੀ?
ਕਰਨ ਦੀ ਕੈਪਰੀ ਇੱਕ ਢਾਈ ਸੌ ਨੂੰ ਤੇ ਦੋ ਸੌ ਪੱਚੀ ਦੀ ਉਹਦੀ ਇੱਕ ਟੀ-ਸ਼ਰਟ, ਚਾਰ ਟੀ-ਸ਼ਰਟਾਂ ਲਿਆਈ ਮੈਂ।
ਬਸ ਠੀਕ ਆ, ਹੈਗਾ ਠੀਕ ਆ। ਯਾਨੀ ਸ਼ਾਪਿੰਗ ਪੂਰੀ ਲਿਆ ਹੀ ਜਾਓ ਜੋ ਲਿਆਉਣਾ ਬਾਈ, ਕਿ ਤੁਹਾਡੇ ਕੋਲ ਮਾਇਆ ਵਾਹਿਗੁਰੂ ਦੀ ਕਿਰਪਾ ਨਾਲ ਸੋਹਣੀ ਆ।
ਆਪ ਨੂੰ ਵੀ ਲਿਆਈ ਮੈਂ ਕੁੜਤੇ। ਬਸ ਹੁਣ ਇਹੀ ਗੱਲ ਮੈਨੂੰ ਪਤਾ ਤਾਂ ਚੱਕਣੀ ਸੀ ਕਿ ਇਕੱਲੇ ਰਹਿੰਦੀ ਸੀ।
ਪਰ ਹੈਗੀ ਆ, ਹੈ ਨਹੀਂ, ਹੈ ਨਹੀਂ।
ਨਹੀਂ ਐ ਨਹੀਂ ਮੇਰੇ
ਚੱਲ ਤੇਰੇ ਕੋਲ ਹੈ ਨਹੀਂ, ਬਿਨਾਂ ਉਹ ਤੋਂ ਹੀ ਲਿਆਉਂਦੇ ਨਾ ਇੰਨਾ ਕੁਛ।
ਆ ਇੱਕ ਰੀਤ ਨੂੰ ਫਰਾਕ ਲਿਆਂਦੀ।
ਚੱਲ ਕੋਈ ਨਹੀਂ, ਇਹ ਤਾਂ ਤੂੰ ਰਹਿਣ ਦੇ, ਦਿਖਾਉਣ ਨੂੰ ਸੈਟਿੰਗ ਕਰਕੇ ਆਪਣਾ ਜਿਹੜਾ ਸਮਾਨ ਰੱਖਣਾ ਰੱਖੀ ਚੱਲ।
ਦੋ ਬੰਦੇ ਆ ਜਿੰਨੇ ਵਜਨ ਦੇ ਤਾਂ ਕੱਪੜੇ ਹੋ ਗਏ ਜੀ।
ਆਹ ਕੱਪੜੇ ਨਾ ਮੂਹਰੇ ਰੱਖਣੇ ਆ। ਆ ਬੀਬੀ ਨੂੰ ਮੈਂ ਇੱਕ ਸੂਟ ਲੈ ਕੇ ਆਈ ਆ, ਇੱਕ ਅਛਰੇ ਨੂੰ ਕੱਪੜੇ।
ਕਾਤੇ ਹੁਣ ਤਾਂ ਮਾਣੇ ਮਾਜਰੇ ਰੁਕਣਾ,
ਜਾਂਦੇ ਹੋਏ ਵੜ ਕੇ ਜਾਣਾ ਆਪਾਂ ਨੇ।
ਟਾਈਮ ਤਾਂ ਦੇਖ ਲੈ ਕਿਹੜਾ।
ਉਹ ਡੀਕਦੇ ਆ, ਕੋਈ ਚੱਕਰ ਨਹੀਂ, ਦਸ ਮਿੰਟ ਚਾਹੇ ਰਹੀਏ, ਕਿਉਂਕਿ ਪੱਛਮ ਜੁਗਾਰ ਤਾਂ ਬਣਨਾ ਹੀ ਬਣਨਾ।
ਹਾਂ ਹਾਂ,
ਮੈਂ ਕਰਨ ਨੂੰ ਚੀਜ਼ ਲੈ ਕੇ ਆਣੀ ਹੈ ਖਾਣ ਨੂੰ। ਇਸ ਗੱਲ ਪਿੱਛੇ ਮੇਰੇ ਨਾਲ ਬਹਿਸ ਨਾ ਕਰਿਓ।
ਚਲੋ ਵਾਹਿਗੁਰੂ ਸਤਨਾਮ।
ਹਾਂ, ਇਹ ਮੈਂ ਰਵਿੰਦਰ ਨਾਲ ਪਹਿਲਾਂ ਡੀਲ ਆ।
ਮੈਂ ਰਵਿੰਦਰ ਨਾਲ ਡੀਲ, ਗੱਡੀ ਤਾਂ ਮੈਂ ਚਲਾਉਣੀ ਆ ਹੁਣ। ਡੀਲ ਆ ਤੂੰ ਰਵਿੰਦਰ ਨਾਲ ਕਰੀ ਜਾ।
ਤੁਸੀਂ ਨਾ ਤੁਸੀਂ ਗੱਡੀ ਰਹਿਣ ਦਿਓ, ਚਲਾਓ।
ਹਾਂ, ਤੂੰ ਕਰੀ ਜਾ ਰਵਿੰਦਰ ਨਾਲ ਡੀਲਾਂ।
ਕਰਨ ਵਾਲੇ ਡੀਲ ਕਰਕੇ ਆਈ ਆ ਮੈਂ।
ਚੱਲ ਲੈ, ਆਹ ਆ ਬੂਟ ਭੈਣ ਤੇ ਭੈਣ ਲਈ ਆਉਂਦੀ ਬੂਟ, ਤੈਨੂੰ ਕਹਤਾ ਵੀ ਤੂੰ ਲਿਆ।
ਫੜ ਜਾ ਭੈਣੇ,
ਅੱਛਾ, ਥੱਲੜੀ ਸਾਈਡ ਫਸਾ ਲਾ, ਅਸੀਂ ਟੱਕ ਗੇਰੇ ਲਾ ਮੂਹਰੇ ਨੂੰ। ਹਾਂ, ਵੈਰੀ ਗੁੱਡ।
ਭੈਣੇ ਬੈਗ ਵੀ ਕਿਆ
ਉਹ ਮੂਰਲੀ ਸਾਈਡ ਸਾਈਡ ਤੇ ਬੇਲੀ ਹੋ ਜਗ੍ਹਾ,
ਮੈਂ ਕੱਢਣੇ ਵੀ ਆ।
ਜਾਂ ਡਿੱਗੀ ਤੇ ਖੋਲਣੀ ਹੈ। ਤੇਰਾ ਬੂਟ ਇੱਕ ਵੀ ਗਿਰ ਗਿਆ, ਬੱਸ ਮੇਰਾ ਤਾਂ ਪੈ ਗਿਆ ਬਾਰਾਂ ਸੌ ਚ ਪਾਣੀ।
ਉਹਦੇ ਵਾਲਾ ਉੱਪਰ ਰੱਖ ਲੈ, ਉਹਦੇ ਵਾਲਾ ਸੂਟ।
ਹਾਂ,
ਹਾਂ ਹਾਂ, ਉਹਨਾਂ ਵਾਲਾ ਲਫਾਫਾ ਮੈਂ
ਆ ਕੇਲੇ ਕੂਲੇ ਦਾ ਮੂਹਰੇ ਰੱਖ ਲੈ। ਮੇਰਾ ਪੁੱਤ ਆ ਗਿਆ ਉੱਠ ਕੇ,
ਆ ਰੱਖ ਦੇ, ਚੱਲ ਬਸ।
ਹੋਰ ਸਮਾਨ
ਇਹ ਵੀ ਮੂਹਰੇ ਰੱਖ ਲਾ। ਟਾਈਮ ਕੱਲ੍ਹ ਵਾਲੀ ਹੋ ਗਿਆ ਜੀ।
ਫੜ ਜਾ, ਸਮਾਨ ਦੇਖਾਂ।
ਲੋਕ ਭਾਈ ਆਪਣੇ ਆਪਣੇ ਘਰਾਂ ਨੂੰ ਲੱਗ ਗਏ ਹੁਣ ਵਾਪਸ, ਟ੍ਰੈਫਿਕ ਗਈ ਹੋ ਪੂਰੀ। ਹੁਣ ਜਾਂਦੇ ਹੋਏ ਅਸੀਂ ਫੇਰ ਜਾਮ 'ਚ ਫਸਦੇ ਫਸਾਉਂਦੇ ਨੇ ਜਾਣਾ। ਬੂਬੀ ਚੱਲ ਪੁੱਤ ਅੰਦਰ, ਤੇਰੇ ਤੇ ਨਾ ਤੂੰ ਸੈਂਡਲ ਪਾ ਕੇ ਆਈ ਐ, ਮੈਂ ਉਰੀ ਖੜਨਾ ਪੈਣਾ ਮੈਨੂੰ ਹੁਣ। ਉਹ ਸਾਰੇ ਅੰਦਰ ਚੱਲ ਗਏ। ਬਾਕੀ ਹੁਣ ਜੀ ਅਸੀਂ ਖਿੱਚ ਲਈ ਤਿਆਰੀ ਪਿੰਡ ਨੂੰ ਜਾਣ ਦੀ। ਪਤਾ ਨਹੀਂ ਇਹ ਕਿਆ ਕਿਆ ਖਰੀਦ ਲਿਆ ਏ। ਆਏ ਤਾਂ ਦੋ ਕੁ ਬੈਗ ਤੇ, ਹੁਣ ਤਾਂ ਬਹੁਤ ਕੁਛ ਭਰਿਆ ਪਿਆ ਵਿੱਚ, ਝੋਲੀ ਝੋਲੇ ਹੋ ਗਏ ਸਾਲੇ ਜਮਾ, ਕੁਛ ਨਹੀਂ ਸਮਝ ਲੱਗਦੀ। ਜਿੱਥੇ ਜਾਂਦੇ ਆਈ ਕੁਛ ਹੁੰਦਾ। ਜਿੱਧਰ ਮਰਜ਼ੀ ਚੱਲ ਜਾਓ, ਚਾਹੇ ਲੁਧਿਆਣੇ ਚੱਲ ਜਾਓ, ਚਾਹੇ ਰੋਪੜ ਚੱਲ ਜਾਓ, ਸਮਰਾਲੇ ਚੱਲ ਜਾਓ, ਖੰਨੇ ਚੱਲ ਜਾਓ, ਬਾਹੀ ਕੁਛ ਚੱਲਦਾ।
ਇਹ ਇੱਕ ਵਾਰ ਨਾ ਦੁਬਾਰਾ ਮੇਰਾ ਇਹ ਨੰਬਰ ਤੁਸੀਂ ਖੋਲੋ ਇੱਕ ਵਾਰ ਨੰਬਰ
ਰੀਤ ਉਹ ਪੁੱਤ ਤਾਂ ਚਾਚੀ ਗੱਲ ਨਹੀਂ ਬਾਈ ਹੈਗੀ। ਹੈਂ ਓਏ ਉਹ ਕਾਕੇ, ਕਿਹਨੇ ਪਾਉਣੀ ਦੀ ਸਤਿ ਸ੍ਰੀ ਅਕਾਲ ਬਾਦੇ?
ਪਹਿਲਾਂ ਵਾਲੀ ਆਈਡੀ ਨਾ, ਜਿਹੜਾ ਪਹਿਲਾਂ ਵਾਲੀ ਆਈਡੀ ਨਹੀਂ ਗਈ ਆਈਡੀ,
ਕੋਈ ਨਾ, ਫਿਰ ਤੂੰ ਪਿੱਛੇ ਬਹਿ ਜੀ, ਚਾਚਾ ਬਹਿ ਜੂ।
ਇੱਕ ਵਾਰ ਦੁਬਾਰਾ ਇਹ ਨੰਬਰ ਮੇਰਾ ਗੂਗਲ ਪੇ 'ਚ ਪਾ ਕੇ
ਆ ਜਾਓ।
ਕੁਛ ਨਹੀਂ ਕਹਿੰਦਾ।
ਫੇਰ ਕਰਕੇ ਦੇਖੋ।
ਕਿਆ ਹੋ ਗਿਆ?
ਥੋੜਾ ਜਿਹਾ ਜਿਹੜਾ ਸਮਾਨ ਵਾ ਖਾ ਡੁੱਲਣੇ ਜਿਹਾ ਵਾਲਾ, ਉਹ ਕਹਿੰਦੀ ਭੈਣ ਕਹਿੰਦੀ ਵੀ ਮੂਹਰੇ ਕੋਈ ਫੜ ਕੇ ਬਹਿ ਜਾਊਗਾ,
ਹੂੰ ਅੱਛਾ, ਮੂਹਰੇ ਜੈਸਮੀਨ ਕਹਿੰਦੀ ਉਹਨੂੰ ਵੀ ਮੇਤੇ ਮੈਂ ਬਹਿਣਾ ਮੂਹਰੇ।
ਕਿਉਂਕਿ ਪਿੱਛੇ ਨਹੀਂ ਫੜ ਕੇ ਬੈਠਿਆ ਨਹੀਂ ਜਾਣਾ ਵੀ ਮੇਰੇ ਤੋਂ।
ਅੱਛਾ ਅੱਛਾ,
ਮੈਂ ਕਿਹਾ ਨਹੀਂ, ਜਾਂ ਵਿੱਕੀ ਸਿੰਘ ਬਹਿ ਜੂ ਫਿਰ ਮੂਹਰੇ।
ਹਾਂ ਚੱਲ ਕੋਈ ਨਹੀਂ, ਲੱਗੀ ਨਹੀਂ ਤੇਰੀ ਡਿੱਗੀ ਸਵਾਰ ਕੇ ਯਾਰ, ਤੇਰੇ ਲਿਫਾਫੇ ਜੇ ਸਾਲੇ ਰੁੜਦੇ ਫਿਰਨੇ ਰਸਤੇ 'ਚ, ਫੇਰ ਦੇਖੂੰਗੀ ਆਲੇ ਦੁਆਲੇ। ਹੁਣ ਲੱਗੀ ਆ ਹਨਾ ਬੱਤੀ
ਪਾਣੀ ਵਾਲੀ ਬੋਤਲ ਰਹਿ ਗਈ,
ਅੰਦਰ ਆ, ਭਰ ਰੱਖ ਗਿਆ ਹਰਵਿੰਦਰ ਮੂਹਰੇ, ਭਰ ਲਓ ਉਹਨੂੰ ਪਾਣੀ ਦੀ, ਫਿਰ ਮੁੱਲ ਦਾ ਲੈਣਾ ਪੈਣਾ ਤੁਹਾਨੂੰ ਪਾਣੀ। ਉਹ ਫਸਾਤੀ ਉਹਨੇ ਪਿਛਲੀ ਸੀਟ।
ਭਰ ਲਈ ਭਰ ਲਈ।
ਰੀਤ ਆਇਆ ਪੁੱਤ, ਅੰਦਰ ਆ ਜਾ, ਅੰਦਰ ਆ ਜਾ, ਚਲੋ ਅੰਦਰ। ਔਰ ਇਕੱਲਿਆਂ ਨੇ ਨਹੀਂ ਰਹਿਣਾ ਹੈਗਾ ਇੱਥੇ ਨਾ, ਨਿਆਣਿਆਂ ਨੂੰ ਗੋਦੀ ਚੱਕ ਲੈ ਜਾਂਦੇ ਆ। ਹਾਂ ਫਿਰ ਦੇਖੂੰਗੀ ਆਲੇ ਦੁਆਲੇ ਨੂੰ ਵੀ ਆਹ ਕਿਆ ਹੋ ਗਿਆ। ਓ ਚੱਲ ਆ ਰਿਹਾ ਫਿਰ ਉਰੀ ਖੜੀ ਦਾ, ਮੈਂ ਚੱਲਿਆ ਅੰਦਰ ਨੂੰ। ਅਜੇ ਐਕਟਿਵ ਹੋਈ ਨਹੀਂ ਜੀ, ਇਹਨੂੰ ਨੀਂਦ ਚੜੀ ਪਈ ਹੈ। ਉਹ ਆ ਜਾਓ ਹੁਣ, ਨਿਕਲਿਆ ਓ ਯਾਰ। ਹੈਲੋ, ਮੇਰਾ ਖੁੱਸਾ ਦੋ, ਕਿੱਥੇ ਖੁੱਸਾ?
ਹਾਂਜੀ ਹਾਂ,
ਖੁੱਸਾ ਦੋ ਮੈਨੂੰ, ਮੈਂ ਭਾਣ ਚਲੀ ਚੱਪਲਾਂ ਪਾਈ ਫਿਰਦਾ। ਆ ਜਾ ਰੀਤ ਅੰਦਰ ਆ ਜਾ ਪੁੱਤ। ਉਹ ਰੀਤ ਨੂੰ ਦੇਖੀ ਸੰਦੀਪ ਬਾਹਰ ਖੜੀ ਯਾਰ, ਉਹ
ਰੀਤ ਆ ਜਾ, ਛੂ ਕਰਾਵਾਂ ਆ, ਛੂ ਛੂ ਕਰਾਵਾਂ। ਆਂਦਾ ਨਹੀਂ ਠੀਕ ਹੈ।
ਆ ਜਾ
ਇਹਨੇ ਕਰਨਾ ਹੀ ਨਹੀਂ ਹੋਣਾ।
ਆ ਜਾ, ਆਪਾਂ ਚੱਲੀਏ ਆਪਾਂ।
ਚਲੋ ਬਸ
ਭੈਣ ਕੋਈ ਲਾਈਟ ਬਲਦੀ ਛੱਡਣੀ ਆਈ ਛੱਡਣੀ ਨਾ।
ਆ ਹੀ ਛੱਡ
ਬਾਏ ਫਿਰ ਮੈਂ ਫੁੱਲ ਲੈ
ਮਹਾਰਾਜ ਸੱਚਾ ਪਾਤਸ਼ਾਹ ਸੁੱਖ ਰੱਖਿਓ ਸਭ ਪਾਸੇ, ਸਭ ਪਾਸੇ ਰੱਖਿਓ ਚੜ੍ਹਦੀ ਕਲਾ ਚ। ਉਹ ਮਿਲਿਆ ਨਹੀਂ ਖੁੱਸਾ।
ਲਓ ਜੀ
ਆ ਬੱਲੇ।
ਬੁੱਤੂ।
ਕੁਛ ਰਹਿੰਦਾ ਤਾਂ ਨਹੀਂ ਹੁਣ ਆਪਣਾ ਚਾਰਜਰ ਤੁਹਾਡਾ?
ਹਾਂ
ਮੇਰਾ ਚਾਰਜਰ ਤਾਂ ਵਿੱਕੀ ਵਾਲਾ ਲੱਗ ਜਾਣਾ ਠੀਕ ਹੈ।
ਹਾਂ ਹਾਂ
ਨਹੀਂ, ਉਹਦੇ ਨਾਲ ਕਈ ਚਾਰਜਰ ਲੱਗਦੇ ਮੈਂ ਤਾਂ।
ਚੱਲ ਪੁੱਤ ਚੱਲ, ਬੈਠੀ ਗੱਡੀ 'ਚ, ਚਲੋ ਫਿਰ।
ਲੈ ਲਓ, ਮੈਂ ਆਪਣਾ ਚਾਰਜਰ ਪਾ ਲਿਆ, ਤੁਹਾਡਾ ਚਾਰਜਰ ਪਾ ਲਿਆ ਵਾ?
ਆ ਜੇ ਮੈਨੂੰ ਕਾ ਪਤਾ, ਤੈਨੂੰ ਪਤਾ ਉਹ ਉੱਥੇ ਸਾਹਮਣੇ ਲੱਗਾ ਪਤਾ ਕਿਹਨੇ ਚੱਕਿਆ।
ਚਲ ਬਸ ਮੈਂ ਜਿੰਦਾ ਲਾਵਾਂ, ਪੱਖਾ ਬੰਦ ਕਰ ਦੇ ਇੱਧਰ।
ਹਾਂ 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 ਬੰਦ ਕਰ। ਕਿਆ ਲਊਂਗਾ ਪੁੱਤ, ਕਿਆ ਕਹਿੰਦੀ ਆ? ਇਹਦੇ ਇਹਦੇ ਨੰਗੇ ਪੈਰ ਜਾਊਗੀ ਤਾਂ ਉਹ ਕਿੱਥੇ ਆ?
ਕੋਈ ਨਾ, ਮੈਂ ਰੱਖ ਲਈ ਗੱਡੀ 'ਚ। ਚਲੋ ਨੰਗੇ ਪੈਰ ਜਾਣੇ ਆ।
ਚਲੋ ਸਵੀਟ ਹੋਮ ਆਇਓ ਫਿਰ। ਚਲੋ ਲੋ, ਵਾਹਿਗੁਰੂ ਦਾ ਨਾਮ ਸੱਚਾ ਪਾਤਸ਼ਾਹ।
ਉਹਨਾਂ ਨੇ ਬੰਨ
ਆਹ ਅੰਬ ਤਾਂ ਮੈਨੂੰ ਫੜਾਤਾ ਅੱਧਾ ਕੱਟਿਆ ਫੱਟਿਆ ਜਾ, ਕਿਆ ਕਰਨਾ ਇਹਦਾ?
ਇਹਨੂੰ ਫੜਾ ਦੇ ਜਸਮੀਨ ਨੂੰ।
ਆ ਲੈ ਫੜ, ਬਿਠਾਲ ਰੀਤ ਨੂੰ, ਗੱਡੀ ਮੋੜ ਨੂੰ ਘਰ ਰਵਿੰਦਰ ਨੂੰ।
ਮੈਂ ਮੂਹਰੇ ਨੂੰ
ਚਲੋ ਨਿਕਲਦੇ ਅਸੀਂ ਹੁਣ ਉਰੇ ਤੇ, ਵਾਹਿਗੁਰੂ ਦਾ ਨਾਮ ਲੈ ਕੇ।
ਕੋਈ ਨਾ, ਰਵਿੰਦਰ ਵਾਲੀ ਸਾਈਡ ਤੇ ਹਾਂ, ਉੱਥੇ ਬਿਠਾ ਦੋ।
ਸੂਰਜ ਦਾ ਗਿਆ ਛਿਪ। ਰਵਿੰਦਰ ਮੈਂ ਕਹਿੰਦਾ ਅੰਦਰ ਆ ਜੇ।
ਉਹ ਖੜਾ ਬੋਲਣ ਦਾ ਆ ਕਰ
ਭਾਈਆਂ ਨਾਲ ਗੱਲਾਂ ਕਰ।
ਹਾਂ
ਅਰੇ ਲੈ ਕੇ ਆ ਯਾਰ, ਹੱਥ ਦੋਸਤਾ।
ਕੋਈ ਨਾ ਪਰਵਣਾ ਤੂੰ ਸਾਡਾ। ਆਹ ਚਾਬੀ ਦੇ ਸਿਮਰਨ, ਇੱਕ ਸਾਡੇ ਹੋਰ ਲੈ ਲੈ ਪੀਲਾ ਵਾਲਾ।
और ले लो चाहिए। ਉਹ ਨਹੀਂ ਨਹੀਂ ਯਾਰ, ਮੈਂ ਤਾਂ ਬਾਈ ਫੇ ਖੇਚਲੇ ਛੇੜਤੀ ਸੀ। ਮੈਂ ਤਾਂ ਇੱਕ ਫੁੱਲ ਲਿਆ ਤਾਂ ਬਾਈ ਪੈਸੇ ਨਹੀਂ ਲੈਂਦਾ ਜੀ।
ਫਿਰ ਕੀ ਹੋ ਗਿਆ?
ਘਰ ਦੇ ਮੈਂਬਰ ਆਪਣੇ।
ਚੱਲ ਧੰਨਵਾਦ ਭਰਾਵਾ ਤੇਰਾ ਹੈ। ਬਾਈ ਕਹਿੰਦਾ ਤੇਰੇ ਵਿਆਹ ਨੂੰ ਵੀ ਗੁਲਦਸਤੇ ਸਾਡੇ ਕੋਲ ਤੇ ਹੋ ਗਏ।
ਹਾਂ ਇੱਥੇ ਤੇ ਗਿਆ।
ਮੈਂ ਕਿਹਾ ਮੈਡਮ ਨੂੰ ਫੁੱਲ ਦੇ ਦਈਏ।
ਆਇਆ ਮੇਰਾ ਕੋਈ
ਲਓ ਜੀ,
Thank you.
ਕੱਲ ਨੂੰ
ਫੇਰ ਨਾ ਕਹੀਂ ਵੀ ਗੁਲਦਸਤਿਆਂ ਕੋਲ ਤੇ ਖਾਲੀ ਮੋੜ ਲੈ ਗਿਆ।
ਹਾਂ
ਮੈਂ ਤਾਂ ਆਪ ਕਹਿਣਾ ਹੀ ਤਾਂ ਫਿਰ ਤਾਂ ਮਿਹਣਾ ਮਾਰਨਾ ਹੀ ਤਾਂ
ਉਹ ਇੱਕ ਕੁੜੀ ਸੜਕ ਪਰ
ਹਾਂ,
ਹਾਂ,
ਮੈਂ ਤਾਂ ਆਪ ਹੀ ਕਦੇ ਤੇਰੇ ਦਿਲ ਵਿੱਚ ਨਾ ਨਾ ਨਾ,
ਮੈਂ ਤਾਂ ਕਿਹਾ ਤਾਂ ਗੁਲਦਸਤਾ ਦੇ ਦਿੰਦਾ, ਗੁਲਦਸਤਾ ਕਹਿੰਦੀ ਮੈਂ ਗੁਲਦਸਤਾ। ਹੂੰ,
ਫੁੱਲੇ ਬਹੁਤ ਆ।
thank you.
ਠੀਕ ਆ।
ਬਸ।
ਹਾਂਜੀ,
ਸ਼ੀਸ਼ਾ ਤਾਂ ਖੋਲੂਗਾ। ਲੈ ਫੜ ਚਾਬੀ, ਫੜ ਚਾਬੀ, ਫੜ, ਬੈਠ, ਡਰਾਈਵਰ ਬਣ, ਵਾਹਿਗੁਰੂ ਦਾ ਨਾਮ ਲੈ ਕੇ।
ਖੁਸ਼ ਆ ਹੈ ਨਾ?
ਖੁਸ਼ ਆ, ਹੱਥ ਚੱਕ ਲਾ।
ਫੇਰ ਠੀਕ। ਹੱਥ ਚੱਕ ਕਿਤੇ ਹੁਣ ਹੱਥ ਨਾ ਲਾ ਵਿੱਚ ਦੇ ਲਈ, ਚੰਗੀ ਭਲੀ ਖੁਸ਼ ਆ ਕਿਤੇ।
ਆਵਾ ਟਾਕੀ ਲਾ ਲਾ ਇੱਕ ਵਾਰ, ਮੈਂ ਗੱਡੀ ਮੁੜਾ ਦੇਵਾਂ ਜੀ। ਇੱਥੇ ਗੱਡੀ ਮੋੜਨੀ ਕਿਹੜੇ ਸੌਖੀ ਆ ਹੁਣ।
ਤੇ ਬਹੁਤ ਹੈ ਮਿੱਤਰਾ, ਕਿਉਂ ਜਾਨ ਲੈਣ ਲੱਗਿਆ ਸਾਡੀ?
ਉਹਨੂੰ ਫੇਰ ਫੋਨ ਆ ਗਿਆ ਕਿਸੇ ਦਾ।
ਜਦ ਜੱਸ ਨਹੀਂ ਗਰਮੀ ਹੁਣ ਹਵਾ ਨਹੀਂ ਆਉਂਦੀ, ਹੋਵੇ ਪੱਟ ਤੇ ਬੰਦਾ।
ਇੱਕ ਵਾਰ ਗੱਡੀ ਮੋੜ ਲਾ, ਫੇਰ ਦੇਖਦੇ ਆ ਕਿੱਧਰ ਨੂੰ ਜਾਣਾ ਆਪਾਂ ਨੇ।
ਹਾਂਜੀ,
ਪੁਲਿਸ ਵਾਲੇ ਕੀ ਗਾੜੀ ਆ ਰਹੀ ਹੈ, ਖੜ ਜਾਓ ਵੀ, ਬੈਲਟ ਲਗਾ ਲਓ।
ਪਹਿਲਾਂ ਬੈਲਟ ਜ਼ਰੂਰੀ ਆ ਜੀ ਉਰੇ, ਬੈਲਟ ਲਾ ਪੱਕਾ।
ਹਾਂ ਚਲੋ ਚਲੋ। ਆ ਫੁੱਲ ਤਾਂ ਫੇਰ ਤੂੰ ਆਪਣੇ ਹੱਥ 'ਚ ਫੜ ਲਿਆ।
ਹਾਂ,
ਕਹਿੰਦਾ ਗੀਤ ਲਾ ਲਾ, ਘੈਂਟ ਜੇ ਲਾ ਦੇ।
ਹਾਂ, ਘੈਂਟ ਜੇ ਗੀਤ ਲਾ ਦੇ ਭੈਣ ਕਹਿੰਦੀ, ਘੈਂਟ ਜੇ, ਘੈਂਟ ਜੇ ਲਾ ਦੇ ਗੀਤ
ਹਾਂਜੀ ਹਾਂਜੀ ਹਾਂ,
ਲਿਆਓ
ਚੱਕ ਮੇ ਜੇ
ਨਹੀਂ,
ਮੇਰਾ ਫੁੱਲ
ਵੀ।
ਮੈਂ ਕਿਹਾ ਸ਼ਬਦ ਲਾ ਦੋ, ਕਹਿੰਦਾ ਨੀਂਦ ਆਉਣ ਲੱਗ ਜੂਗੀ।
ਅਸੀਂ
ਮੈਂ ਕਿਹਾ ਫਿਰ ਘੈਂਟ ਜੇ ਗੀਤ ਲਾ ਦੋ।
ਨਾਲ ਵਾਲਾ ਠੀਕ ਆ।
ਅਸੀਂ ਵੈਸੇ ਪੱਤਰਕਾਰੀ ਵੀ ਅਸੀਂ ਮੈਕ ਗੈਲੇ ਰੱਖਦੇ ਜੀ, ਕਈ ਵਾਰ ਕੁਛ ਸ਼ੂਟ ਕਰਨਾ ਪੈ ਜਾਂਦਾ ਨਾ ਅਚਾਨਕ, ਜੇ ਕੋਈ
ਕਾਲ ਜੋ ਮੇਰਾ ਪਹਿਰਾ ਹੋ ਜਾਣਾ।
ਹਾਂ ਹਾਂ
ਉਹ ਮਿਲ ਜਾਵੇ ਖਬਰ ਸਾਨੂੰ, ਮਤਲਬ ਚੱਲਦੀ ਫਿਰਦੀ ਖਬਰ ਮਿਲ ਜਾਵੇ ਫਿਰ।
PositiveTalk ਤੇ
ਹਾਂ,
ਹਾਂਜੀ ਹਾਂ,
ਫਿਰ ਪੱਤਰਕਾਰ ਬਣ।
ਉਹ ਅਸੀਂ ਨਾਲ ਦੀ ਨਾਲ ਸ਼ੂਟ ਕਰ ਲੈਂਦੇ ਆ।
ਫਿਰ ਅਸੀਂ ਪੱਤਰਕਾਰ ਵੀ ਬਣ ਜਾਂਦੇ ਆ।
ਹਾਂ
ਚਲੋ ਠੀਕ ਆ।
ਚੱਲ ਜਾਣ ਦੇ ਹੌਲੀ ਹੌਲੀ, ਚੱਲ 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 ਜਾਣ ਦੇ, ਚੱਲ। ਘੁਮਾ ਲਾ ਇੱਥੇ ਤੇ ਘੁਮਾ ਲਾ ਇਹਨੂੰ। ਉਹ ਆਪਾਂ ਨੇ ਇੱਧਰ ਨੂੰ ਜਾਣਾ, ਬੈਕ ਸਾਈਡ ਨੂੰ, ਇੱਧਰ ਨੂੰ। ਚਲੋ ਠੀਕ ਆ ਜੀ, ਚੱਲਦੇ ਹਾਂ ਅਸੀਂ ਹੁਣ।
ਸਤਿ ਸ਼੍ਰੀ ਅਕਾਲ ਜੀ। ਅੱਗੇ ਵੀ ਮੈਂ ਰਾਤ ਨੂੰ ਆਈ ਸੀ।
ਲੈ, ਅੱਜ ਵੀ ਰਾਤ ਨੂੰ ਆਏ ਆ।
ਬੈਠੋ ਭਾਈ।
ਅੱਛਾ ਸਿੰਘ, ਅੱਛਾ ਸਿੰਘ ਜੀ, ਤੁਸੀਂ ਇੱਧਰ ਆਓ ਜੀ।
ਕੋਈ ਨਾ ਜੀ, ਕੋਈ
ਲੱਖ ਰੁਪਇਆ ਲਿਆਓ ਜੀ।
ਨਾ ਨਾ, ਵਿਵਾਹ ਤੋਂ ਪੈਸੇ ਨਹੀਂ।
ਹਾਂ ਹਾਂ
ਬਹਿ ਜਾਓ, ਬਹਿ ਜਾਓ, ਕੋਈ ਨਾ।
ਇਹ ਹੁਣ ਦੱਸੂਗਾ।
ਹਾਂ ਜੀ, ਵੀ ਕਹੇ ਜਿਹੇ ਲੱਗੇ ਕੱਪੜੇ।
ਹਾਂ, ਨਿੰਦੂ ਆਉਂਦਾ ਪੁੱਤ।
ਹਾਂ ਵੀਰੇ, ਖੋਲ ਕੇ ਤਾਂ ਦੇਖ ਲੈ ਯਾਰ, ਤੂੰ ਇੱਜ਼ਤ ਦਾ ਕਰ ਲੈ। ਆਖਰ ਇੱਥੇ ਸ਼ਹਿਰ ਚੋਂ ਆਏ ਆ।
ਨਾਨੀ, ਸਤਿ ਸ਼੍ਰੀ ਅਕਾਲ।
ਇੱਕ
ਮੈਂ ਕਹਿ ਚੀਜ਼ ਲਿਆਂਦੀ ਹੋਈ ਵਧੀਆ ਨਾ।
ਓਹੋ ਨਾਨੀ,
ਦੋ ਇੱਕ ਹੀ ਲਿਆਂਦੇ ਤੇ ਜਿਹੜੀ
ਤੇ ਬਸ ਧੀਏ ਪੁੱਠੇ
ਬੀਬੀ ਮੱਥਾ ਟੇਕਦਾ।
ਕਾਹਦੇ?
ਜਿਉਂਦਾ ਰਹਿ ਪੁੱਤ, ਰੱਬ ਰਾਜੀ ਰੱਖੇ ਤੈਨੂੰ।
ਮੈਂ ਕਿਹਾ ਨਾਨੀ ਨੂੰ ਪੁੱਛਦੀ, ਮੈਂ ਕਿਹਾ ਘੜਾ।
ਘੜੇ ਦਾ ਠੀਕ ਆ ਪਾਣੀ, ਘੜੇ ਦਾ ਪਾਣੀ ਪੀਣਾ ਠੀਕ ਆ।
ਓਹੋ, ਨਾਨੀ ਕਹਿੰਦੀ ਪੁੱਠੇ ਪੰਗੇ, ਮੈਂ ਉਹ ਪੁੱਛਦੀ ਵੀ ਕਾਹਤੇ।
ਉੱਥੇ ਪਾਣੀ ਘੜੇ ਦਾ।
ਮੈਂ ਤਾਂ ਕਹਿੰਦੀ ਦੋਨੇ ਲੈ ਲੈ।
ਪਾਣੀ ਧਰਿਆ ਵਾ।
ਹਾਂ ਹਾਂ।
ਬੀਬੀ ਆ ਜਾ ਉਰੇ ਤੂੰ।
ਆਈ ਪੁੱਤ।
ਨਾਨੀ ਕਹਿੰਦਾ ਘੜੇ ਵਾਲੇ ਪਾਣੀ ਪੀਣਾ।
ਦੇਖ ਬੀਬੀ ਦੀ ਚੁੰਨੀ।
ਲਾ
ਅੱਜ ਰਵਿੰਦਰ ਨੇ ਬਾਈ ਲੈ ਕੇ ਆਏ ਨੇ ਪਹਿਲੇ ਵਿੱਚ ਵੀ
ਹਾਂ ਹਾਂ।
ਤੁਸੀਂ ਤਾਂ ਕਾਹਨੂੰ ਖੇਚਲਾ ਕਰਦੇ ਹੁੰਦੀ ਹੈ।
ਆ ਦੇਖ, ਸਵਾਲ ਹੀ ਇਹਦਾ ਕਾਰਟੂਨ ਦਾ ਇਹ।
ਦੱਸ ਤੂੰ ਕਾਹਤੋਂ
ਕੁੜੀਆਂ ਖੇਚਲਾ ਨਹੀਂ ਕਰ ਦਿੰਦੀਆਂ, ਆਪਣੀ ਮਾਮਾ ਨੂੰ ਲਿਆ ਕੇ ਦਿੰਦੀਆਂ ਹੁੰਦੀਆਂ।
ਬਸ। ਹਾਂ,
ਸਤਿ ਸ੍ਰੀ ਅਕਾਲ ਬੁਲਾ ਦੇ ਬੀਬੀ ਇੱਧਰ ਵੀ।
ਸਤਿ ਸ਼੍ਰੀ ਅਕਾਲ ਬੁਲਾ
ਸਤਿ ਸ੍ਰੀ ਅਕਾਲ ਭਾਈ ਪੁੱਤ ਸਾਰਿਆਂ ਨੂੰ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ। ਆ ਦੇਖੋ ਮੇਰੀ ਧੀ ਕਿੱਡਾ ਬੜਾ ਮੇਰਾ ਮਾਣ ਕਰ ਰਹੀ ਹੈ।
ਲੈ। ਧੀਆਂ ਮਾਂ ਨਹੀਂ ਕਰਦੀਆਂ ਹੁੰਦੀਆਂ, ਧੀਆਂ ਦਾ
ਹਾਂ
ਕੋਈ ਨਾ,
ਫਰਜ਼ ਹੁੰਦਾ ਹੈ ਹਨਾ ਵੀ।
ਹਾਂ ਹਾਂ।
ਕੋਈ
ਅੱਛਾ ਰੇ, ਪਾਣੀ ਪੂਣੀ ਪੁੱਛ ਲੈ ਯਾਰ ਕਿਸੇ ਨੂੰ।
ਸਵਾਲ ਹੀ ਇਹਨੂੰ।
ਕਿਆ ਗੱਲ ਕਰਤੀ? ਠੰਡਾ ਪਿਲਾਵਾਂ?
ਠੰਡਾ ਨਹੀਂ ਪੀਣਾ,
ਉਹ ਨਹੀਂ ਨਹੀਂ
ਕਿਆ ਗੱਲ ਕਰਤੀ ਜੀ ਤੇਰੀ?
ਪਾਣੀ ਲਿਆ, ਪਾਣੀ ਲਿਆ। ਤੇ ਵੀ ਸਤਿ ਸ੍ਰੀ ਅਕਾਲ ਬੁਲਾਉਣੀ ਦੀ ਮੈਨੂੰ ਲੱਗਦਾ।
ਘੜੇ ਵਾਲੇ ਪੀਓ, ਠੰਡਾ ਪਿਆ।
ਘੜੇ ਵਾਲੇ, ਘੜੇ ਵਾਲੇ ਪੀਣਾ।
ਇਹ ਕਹਿੰਦੇ ਸੀ ਲੈ ਕੇ ਜਾਣਾ, ਇਹ ਜ਼ਰੂਰ ਆਈ।
ਕਿਆ ਚੀਜ਼?
ਬੂਆ ਜੀ ਨੂੰ ਤਾਂ ਅਸੀਂ ਧੱਕੇ ਨਾਲੇ ਲਿਆਏ ਜੀ।
ਧੱਕੇ ਨਾਲ ਲਿਆਏ, ਮੈਂ ਤਾਂ ਉਹੀ
ਠੰਡਾ ਲਿਆਂਦਾ ਕਦੇ।
ਲੈ ਦੇ ਦੋ, ਦੇ ਦੋ, ਦੇ ਦੋ।
ਨਾ ਨਾ, ਕੋਈ ਨਾ, ਬਹੁਤ ਚੰਗਾ ਹੋਇਆ।
ਜਦ ਨਾ ਦਾਣਾ ਪਾਣੀ ਹੋਵੇ ਮਾਲਾਂ ਦਾ, ਫਿਰ ਉਹ ਕਿਵੇਂ ਰਹਿ ਜਾਊਗਾ?
ਬਾਕੀ ਸਾਰਿਆਂ ਨੂੰ ਠੰਡਾ ਦੇ ਦੋ। ਬਾਕੀ ਸਾਰੇ ਠੰਡਾ ਗਲਾਸ ਫੜੋ ਚਾਚੇ।
ਹਾਂ
ਅੱਜ ਕਹਿੰਦੀ ਮੇਰੇ ਕੋਲ ਰਹੋ।
ਲੋ ਚਾਚਾ,
ਹਾਂ, ਬਾਕੀ ਗੱਲ ਸਹੀ ਆ, ਇਹ ਗੱਲ ਸਹੀ ਆ।
ਪਰ ਠੰਡਾ ਦੇ
ਅੱਜ ਇੱਥੇ ਹੀ ਰਹੋ ਅੱਜ, ਕੱਲ੍ਹ ਨੂੰ ਰਵਿੰਦਰ ਖਿੱਚ ਲੈ ਜੂਗਾ ਵੀ ਫੂਲ ਰਹੋ।
ਹਾਂਜੀ ਹਾਂ।
ਬਸ ਸਾਨੂੰ ਤਾਂ ਘਰ ਤੇ ਕੱਢ ਦੇਣਾ ਘਰਦਿਆਂ ਨੇ ਫਿਰ।
ਨਿੰਦੂ ਦਿਖਾ ਦੇ ਉੱਧਰ।
ਕਿਆ ਦਿਖਾ ਦੋ ਜੀ?
ਨੀਂਦੂ ਸੁੱਤਾ ਪਿਆ ਏ, ਉੱਥੇ ਚਲੇ ਗਿਆ ਤਾਂ ਫਿਰ ਉਰੇ ਰਿਹਾ ਤਾਂ ਨਾ ਪਹਿਲਾਂ ਉਹ ਮਨਿੰਦਰ।
ਨਿੰਦੂ ਕੌਣ? ਅੱਛਾ, ਮਨਿੰਦਰ ਨੂੰ, ਮਨਿੰਦਰ ਨੂੰ ਨਿੰਦੂ।
ਹਾਏ ਓ ਰੱਬਾ, ਇਹ ਤੇਰੇ ਵਿਆਹ ਨੂੰ ਕਿੰਨਾ ਮਹੀਨੇ ਹੋ ਗਏ ਤੈਨੂੰ ਆਏ?
ਇਹਨਾਂ ਦੇ ਮੂਹਰੇ ਲੰਦੇ ਹੀ ਨਹੀਂ ਆਪਾਂ ਮਨ- ਨਿੰਦੂ ਨਾਮ
ਹਾਂ
ਅੱਛਾ, ਮਨਿੰਦਰ ਨੂੰ ਨਿੰਦੂ ਵੀ ਕਹਿੰਦੇ ਆ।
ਲੰਦੇ ਹੀ ਨਹੀਂ।
ਹਾਂ,
ਅੱਛਾ ਅੱਛਾ ਅੱਛਾ।
ਹਾਂ ਉਹ
ਉਹ ਰੀਤ ਦੀ ਜਾਨ ਬਸਦੀ ਹੈ ਨਿੰਦੂ ਚ।
ਹਾਂ
ਉਹ ਮੈਨੂੰ ਤਾਂ ਪਤਾ ਨਹੀਂ ਦਾ ਉਹਨੂੰ, ਮੈਂ ਤਾਂ ਹੀ ਕਰਦਾ ਕਹੀ ਜਾ, ਮੈਂ ਨਿੰਦੂ ਨਿੰਦੂ ਕਿਹਨੂੰ ਕਹੀ ਜਾਂਦੀ ਇਹ?
ਨਿੰਦੂ ਮਨਿੰਦਰ ਨੂੰ,
ਹੂੰ
ਅੱਛਾ ਜੀ।
ਉਹਦੇ ਨਾਲ ਤਾਂ ਸਿਫਤਾਂ ਕਰਨੀਆਂ, ਜਿੱਥੇ ਨਹੀਂ ਧਰਤੀ ਪਟਣੀ ਉੱਥੇ ਹੀ ਪੜ ਦੇਣੀ ਆ।
ਹਾਂ, ਉਹਦਾ ਕੋਠੇ ਪਰ ਤੇ ਵੀ ਛਾਲ ਮਾਰ ਦਿੰਦਾ।
ਆ ਲਓ,
ਪਾਣੀ ਲੈਣਾ ਵੀਰੇ ਪਹਿਲਾਂ ਮੈਂ ਤਾਂ।
ਤੁਸੀਂ ਰਹਿਣ ਦਿਓ, ਹੁਣ ਤੁਹਾਨੂੰ ਖੰਘ ਬਹੁਤ ਹੋਈ ਵੀ, ਮੰਨ ਲਿਓ ਤਾਂ ਨਹੀਂ।
ਹੁਣ ਹਾਲ ਤਾਂ
ਪੀ ਲੈਣ ਦੇ ਪਾਣੀ, ਘੜੇ ਵਾਲਾ ਪੀ ਲੈ।
ਮੈਂ ਨਹੀਂ ਪੀਣਾ।
ਘੜੇ ਵਾਲੇ ਨੂੰ ਠੰਡਾ ਹੈ ਨਾ, ਮੈਂ ਕਿਹਾ ਖੰਘ ਬਹੁਤ ਹੋਈ, ਮੈਂ ਤਾਂ ਤਾਂ ਰੋਕਿਆ, ਬਾਕੀ ਤੁਹਾਡੀ
ਠੰਡਾ ਹੋਰ ਨਾ ਮੈਂ ਵੀ।
ਉਹ ਘੜੇ ਵਾਲੇ ਪਾਣੀ ਨੇ ਖਰਾਬ ਨਹੀਂ ਕਰਨਾ।
ਮਰਜ਼ੀ ਆ।
ਘੜੇ ਵਾਲਾ ਪਾਣੀ ਨਹੀਂ ਖਰਾਬ ਕਰਨਾ, ਬਰਫ ਵਾਲਾ ਕਰੂਗਾ।
ਹਾਂ, ਉਹਨੇ ਤਾਂ ਠੀਕ।
ਬੀਬੀ, ਮੈਂ ਤਾਂ ਘੜੇ ਵਾਲਾ
ਹਾਂ
ਹੁਣ ਤਾਂ ਸਵਾ ਲੈਣ ਦੀ ਡੱਬੀ ਲੈ ਲਈ ਜੀ, ਹੁਣ ਕਿਆ ਕਰਾਂ?
ਪਾਣੀ ਦੇ ਦੋ।
ਤੇ ਪੀ ਲੈ ਹੁਣ ਕਿਆ।
ਨਹੀਂ, ਵੈਸੇ ਥੋੜਾ ਥੋੜਾ ਹੀ ਦੱਸੋ।
ਵੀਰੇ, ਘੜੇ ਵਾਲਾ ਪਾਣੀ ਦੇ ਦੋ।
ਨਹੀਂ, ਮੈਂ ਮੈਂ ਜਾਣ ਕੇ ਇਹਨਾਂ ਨੂੰ ਕਿਹਾ, ਮੈਨੂੰ
ਥੋੜਾ ਹੀ ਆ, ਅੱਧਾ ਘੰਟਾ।
ਠੰਡਾ ਨਹੀਂ ਲੈਣਾ ਵੀਰੇ, ਘੜੇ ਵਾਲਾ ਪਾਣੀ ਲੈਣਾ।
ਕਹਿੰਦੇ ਹੁੰਦੇ ਆ ਨਾ ਵੀ ਤੂੰ ਬਿਮਾਰ ਆ, ਵੀ ਤੂੰ ਨਾ ਕਰ, ਫਿਰ ਮੈਂ ਕਹਿ ਸਕਦੀ ਆ ਵੀ
ਪੀ ਲਓ, ਪੀ ਲੈਣੀ ਹੈ।
ਨਹੀਂ ਨਹੀਂ, ਪੀਣਾ ਨਹੀਂ।
ਤੁਸੀਂ ਨਹੀਂ ਮੰਨਦੇ ਤਾਂ ਮੈਂ ਕਾਹਤੇ ਮੰਨਾਂ, ਮੈਂ ਉਹ ਗੱਲ ਕਹਿਣੀ।
ਲਾ ਕਿੱਧਰ ਤੇ ਕਿੱਧਰ ਨੂੰ ਗੱਲ, ਪਤਾ ਨਹੀਂ ਕਿ
ਮੇਰੇ ਵਾਸਤੇ।
ਹੋਰੇ ਪਾਸੇ ਨੂੰ ਲੈ ਜਾਂਦੀ ਗੱਲ ਨੂੰ ਦੱਸ।
ਮੈਂ ਜਾਣ ਕੇ ਕਹਿੰਦੀ, ਮੈਨੂੰ ਟੈਨਸ਼ਨ ਨਹੀਂ,
ਜੇ ਕੱਲ ਨੂੰ ਹੁਣ ਤੂੰ ਜ਼ਹਿਰ ਖਾਂਦਾ, ਜੇ ਤੂੰ ਕੱਲ ਨੂੰ ਜ਼ਹਿਰ ਖਾਊ, ਤੇਰੇ ਘਰ ਤੈਨੂੰ ਰੋਕੂਗਾ ਵੀ ਤੂੰ ਕਾਹਤੇ ਖਾਂਦੀ ਹੈ?
ਉਹ ਤਾਂ ਮੈਨੂੰ ਅਕਲ ਹੈਗੀ ਆ।
ਫਿਰ ਉਹਦਾ ਤਾਂ ਫਰਜ਼ ਆ ਤੈਨੂੰ ਰੋਕਣ ਦਾ।
ਮੈਂ ਹੁਣ ਮੈਂ ਆਉਂਦੇ ਹੋਏ ਦੇਖਿਆ ਇਹਨਾਂ ਦਾ ਕਿੰਨਾ ਬੁਰਾ ਹਾਲ ਤਾਂ ਖੰਘ ਨਾਲ, ਮੈਂ ਰੋਕ ਤੇ ਇਹਨਾਂ ਨੂੰ ਰੁਕਣਾ ਵੀ ਤਾਂ ਚਾਹੀਦਾ।
ਉਹ ਹੁਣ ਸਵਾਲ ਹੀ ਖਾ ਲਈ ਹੁਣ।
ਉਹਨੇ ਹਜੇ ਤੱਕ ਪੀਤਾ ਨਹੀਂ, ਹਜੇ ਤੱਕ ਮੂੰਹ 'ਚ ਕੋਰੀ ਹੈ।
ਪੀਓ ਨਾ, ਪੀਓ ਨਾ ਪਲੀਜ਼, ਦੇਖੋ ਬਹੁਤ ਔਖੇ ਹੋਣਾ ਤੁਸੀਂ ਰਾਤ ਨੂੰ, ਬਾਕੀ ਤੁਹਾਡੀ ਮਰਜ਼ੀ।
ਮੈਂ ਤਾਂ ਧੀਏ ਘੜੇ ਦਾ ਪਾਣੀ ਵੀ ਹੈ, ਇੱਕ ਤਾਂਬੇ ਦਾ ਜੱਗ ਲੈ ਕੇ ਆਈ ਹਾਂ, ਉਹ ਚ ਵੀ ਰੱਖਿਆ ਹੋਇਆ।
ਵੈਰੀ ਗੁੱਡ।
ਵੈਰੀ
ਦੇ ਦੇ
ਨਹੀਂ ਠੀਕ ਆ।
ਉਹ ਸਵੇਰੇ ਪੀ ਲਿਆ ਤਾਂ
ਚੱਕੇ ਪਏ ਆ ਸਵੇਰੇ ਫੱਟੇ।
ਤਾਂਬੇ ਦਾ ਤਾਂਬੇ ਦਾ ਪਾਣੀ।
ਸਵੇਰੇ ਪੀਆ ਕਰੋ।
ਸਾਜਰੇ ਪਿਆ ਕਰੋ ਖਾਲੀ ਪੇਟ।
ਨਾਨੀ, ਘੜੇ ਦਾ ਪਾਣੀ ਬਹੁਤ ਵਧੀਆ।
ਸਿਹਤ ਦੇ ਉੱਪਰ ਤਾਂ ਨਾਨੀ ਜੀ ਕੁਛ ਨਹੀਂ ਹੈ। ਆ ਜਾਓ ਇੱਥੇ ਬਹਿ ਜਾਓ।
ਹਾਂ, ਆਹ ਕੁਰਸੀ ਪਰ ਆਇਆ ਤੂੰ ਇੱਧਰ ਰਵਿੰਦਰ।
ਵਧੀਆ ਹੈ।
ਮੈਂ ਕੁਝ ਹੋਰ ਕਰਾ ਖਾਣੇ ਪੀਣੇ ਨੂੰ ਚਾਹ
ਇਹ ਘੜੇ ਦੀ
ਨਹੀਂ ਨਹੀਂ,
ਕੁਛ ਨਹੀਂ ਪੀਣਾ ਸੀ।
ਮਿੱਟੀ ਦੀ ਵਾਸਨਾ ਆਉਂਦੀ ਹੈ।
ਇਹ ਕਹਿੰਦੇ ਆ ਭੈਣ ਤੇਰੀ ਕੁੜੀ ਕਹਿੰਦੀ ਵੀ ਮਿਲ ਕੇ ਜਾਣਾ ਬੀਬੀ ਨੂੰ ਅਸੀਂ।
ਨਾ ਚੰਗਾ ਕਰਿਆ ਪੁੱਤ, ਇਹਨਾਂ ਨੇ ਆਉਣਾ ਹੀ ਹੈ, ਤੁਹਾਡੇ ਪਿਓ ਕੇ ਨਹੀਂ ਗਏ
ਥੱਲੇ ਨਾ ਉਹ ਰੱਖੀ ਜਿਹੜਾ
ਹਾਂ
ਆ ਸਕਦੀਆਂ ਮੇਰੀਆਂ ਕੁੜੀਆਂ
ਜੀਨ ਕਹਿੰਦਾ ਜੀਨ ਤੇ ਕਹਿੰਦੇ ਆਪਾਂ ਸੀਮੈਂਟ ਦਾ ਵੀ
ਹਾਂ,
ਇਹ ਵੀ ਗਰਾਰੀ ਨਿੰਦੂ ਵਾਲੀ।
ਚੰਗਾ, ਉਹਨੂੰ ਥੱਲੇ ਰੱਖ ਕੇ ਨਾ ਕਿਸੇ ਭਾਂਡੇ
ਸਾਹ ਆ ਸਕ।
ਇਹਦੇ ਤਾਂ ਨਿੰਦੂ ਭਰੇ ਕੋਈ ਵੀ ਇਹਦਾ।
ਨਿੰਦੂ ਵੇਖਣਾ।
ਦੇਖਣਾ ਇਹਨੇ ਨਿੰਦੂ ਤਾਂ ਦਿਖਾ ਕੇ ਲੈ ਕੇ ਜਾਇਓ।
ਜਸਮੀਨ, ਤੈਂ ਕਿਆ ਖਾਣਾ ਪੀਣਾ?
ਕੁਛ ਨੀ ਨਾਨੀ, ਬਸ ਹੁਣ ਘਰ ਨੂੰ ਜਾਣਾ, ਘਰ ਜਾ ਕੇ ਦੇਖਾਂਗੇ ਹੁਣ।
ਵੀਡੀਓ ਕਾਲ ਪਰ ਦਿਖਾ ਦੂੰਗੇ।
ਰੋਟੀ ਪਾਣੀ ਤਿਆਰ ਕਰ ਦਵਾਂ?
ਨਹੀਂ ਨਹੀਂ।
ਨਾ ਨਾ ਬੀਬੀ ਬਸ, ਤੇਰੇ ਦਰਸ਼ਨ ਦੁੱਧ
ਇਹ ਤੈਂ ਕੋਈ ਖਾਂਦਾ
ਹਾਂਜੀ,
ਮਲਾਈ ਵਰਗੇ।
ਹਾਂ, ਕੁਛ ਨਹੀਂ ਖਾਧਾ ਪੀਤਾ ਤਾਂ ਪਾਣੀ ਪੀ ਲਿਆ।
ਕੀ ਕਰੇ ਵੀ ਪਾਣੀ ਪੀ ਲੈ, ਮੈਨੂੰ ਪਾਣੀ ਬਹੁਤ ਸਵਾਦ ਲੱਗਿਆ ਤੁਹਾਡੇ ਘੜੇ ਦਾ।
ਹਾਂ
ਬੀਬੀ, ਨਿਮਕਾ ਬਹੁਤ ਸਵਾਦ ਤਾ ਤੇਰਾ।
ਹਾਂ,
ਕੋਈ ਨਾ, ਥੋੜਾ ਹੀ ਹੈ ਧੀਏ, ਮੇਰਾ ਕਿਆ ਕੁੜੀਆਂ ਦਾ ਹੁੰਦਾ ਘਰ
ਹੂੰ ਹੂੰ
ਇਹ ਤਾਂ ਹੈ।
ਹੈ।
ਨਾ ਸਾਡੇ ਭਾਈ ਜਿਉਂਦੇ ਰਹਿਣ।
ਕੋਈ ਨਾ, ਰਾਜੀ ਰਹਿ ਤੁਹਾਡੇ ਕੇ ਵਰਤਨੇ ਵਾਲੇ।
ਦਿਨ ਚ ਆਵਾਂਗੇ ਬੀਬੀ, ਕੱਲ ਪਰਸੋਂ ਨੂੰ ਆਵਾਂਗੇ। ਹੋ ਗਈ ਤੇਰੇ ਮੁੰਡੇ ਨੂੰ ਦੇਖ ਕੇ ਜਾਣਾ, ਪੋਤੇ ਨੂੰ ਹਨਾ ਆਪਣੇ ਉੱਧਰ।
ਹੂੰ
ਅੰਗਦ।
ਮਹਾਰਾਜ ਇਹਨਾਂ ਨੂੰ ਤੰਦਰੁਸਤੀ ਰੱਖੇ ਧੀਏ, ਤੁਹਾਨੂੰ
ਹਾਂ, ਅੰਗਦ ਨੂੰ।
ਹੂੰ।
ਭੈਣਾਂ ਨੂੰ ਵਰਤਣੇ ਵਾਲੇ ਤੁਸੀਂ ਰਾਜੀ ਰਹੋ, ਆਉਣੇ ਵਾਲੇ।
ਤੁਸੀਂ ਲੇਟ ਬਹੁਤ ਹੋ।
ਚੱਲ ਦੇਖਾ ਦਨੇ ਨਹੀਂ ਕੱਪੜੇ
ਉਹ ਫਿਰ ਸ਼ਾਪਿੰਗ ਬਹੁਤ ਕਰਕੇ ਆਈ ਆ ਤਾਂ ਕਰਕੇ। ਚਲੋ ਸ਼ੁਕਰ ਵਾਹਿਗੁਰੂ ਦਾ ਜੀ, ਪਹੁੰਚ ਗਏ ਘਰ। ਬਾਬਾ ਹੈ ਤਾਂ ਸ਼ੁਕਰ ਵਾਹਿਗੁਰੂ ਦਾ, ਉੱਥੇ ਭੈਣ ਕੋਲ ਵੀ ਸਾਡੇ ਘਰ ਤਾਂ।
ਹਾਂ।
ਹਾਂ ਤੇ
ਅਰੇ ਹਾਏ, ਇਹ ਚ ਕਿਆ ਹੈ ਜਿਆ?
ਹਾਏ ਕਿਆ ਹੈ ਇਹਦੇ ਚ, ਤੈਨੂੰ ਪਤਾ ਹੋਣਾ।
ਆਹੋ, ਉਹ ਭੈਣ ਉਹਨਾਂ ਨੇ ਸੂਟ ਦਿੱਤਾ
ਹਾਂ
ਉੱਪਰ ਆਇਆ।
ਤੇ ਉਹ ਪਰਸ ਦਿੱਤੇ ਆ।
ਬੋਪਰ।
ਸੋਹਣਾ।
ਹਾਂ,
ਆ ਅਸੀਂ ਸ਼ਾਪਿੰਗ ਕਰੀ ਕਰਨ ਤੂੰ ਕੈਪਰੀਆਂ।
ਵੈਸੇ ਇੰਨਾ ਕੋ ਦੇਣ ਦਾ ਦਊਂਗੇ ਕਿੱਥੇ ਤੂੰ ਕਾਹਨੂੰ ਲਈ?
ਮੈਨੂੰ ਵੀ ਬਹੁਤ ਸੋਹਣਾ ਸੂਟ ਦਿੱਤਾ ਤੇ ਅਸੀਂ ਅਸੀਂ ਫਸੇ
ਅਸੀਂ ਤਾਂ ਕਹਦੇ।
ਅਸੀਂ ਅਸੀਂ ਜਾਣ ਕੇ ਲੈ ਕੇ ਆਏ।
ਤੇ ਉਹਨੂੰ ਜਾਸਮੀਨ ਨੂੰ ਇੰਨਾ ਸੋਹਣਾ ਸੂਟ ਦਿੱਤਾ, ਬਹੁਤ ਸੋਹਣਾ ਮਹਿਰੂਨ ਕਲਰ ਦਾ।
ਹਾਂ
ਦੱਸ, ਪਤਾ ਨੀ ਕਿਹਦੇ ਕਿਹਦੇ ਹੱਡਾਂ 'ਚ ਬੀਜਿਆ ਹੋਇਆ, ਕਿੱਥੇ ਕਿੱਥੇ ਤੇ ਵੱਢਣਾ।
ਉਹ ਫਿਰ ਹਾਂ,
ਹੂੰ
ਆਹ ਕਰਨ ਦੀਆਂ ਟੀ-ਸ਼ਰਟਾਂ।
ਚਾਰ ਨੇ।
ਹਾਂ,
ਬਾਈ ਇਹ ਨਹੀਂ ਟਿਕੀਆਂ।
ਆ ਦੇਖੋ, ਖੋਲ ਕੇ ਦੇਖੋ।
ਭੈਣ ਤਾਂ ਭੈਣ ਤਾਂ ਕਹਿੰਦੀ ਵੀ ਮੇਰੀਆਂ ਲੱਤਾਂ ਦੁਖਦੀਆਂ, ਕਹਿੰਦੀ ਲੱਤਾਂ ਜਾਮ ਹੋ ਗਈਆਂ, ਇੰਨਾ ਕਿੱਥੇ ਤੁਰੀ ਮੈਂ।
ਕੇ ਬਹੁਤ ਬੱਸ ਹੋ ਗਈ।
ਅਹ।
ਆ ਬੁੱਬੂ ਦੀ ਫਰਾਕ।
ਕਿਸੇ ਨੇ ਕਮੈਂਟ ਵੀ ਕਰਿਆ ਵਾ, ਇੱਕ ਭੈਣ ਨੇ, ਕਹਿੰਦੀ ਲੁਧਿਆਣੇ ਵਾਲੀ ਭੈਣ ਪਹਿ- ਪਹਿਲਾਂ ਨਾਲ ਤੇ ਜ਼ਿਆਦਾ ਭਾਰੀ ਹੋ ਗਈ, ਗ੍ਰੀਨ ਟੀ ਪੀਆ ਕਰੇ, ਕਹਿੰਦੇ ਵਾਕ ਕਰਿਆ ਕਰੇ ਸਵੇਰ ਟਾਈਮ ਉੱਠ ਕੇ।
ਹਾਂ, ਵਾਕ ਤਾਂ ਡਾਕਟਰ ਨੇ ਬੰਦ ਕੀਤੀ ਆ ਮੈਨੂੰ, ਕਹਿੰਦਾ
ਹਾਂ
ਆਏ
ਵੇਟ ਵਧਣ, ਗੋਡੇ ਵੀ ਹੱਡੀ ਟੁੱਟ ਸਕਦੀ ਹੈ, ਕਹਿੰਦਾ
ਹਾਂ
ਹਾਂ, ਉਹ ਵੇਟ ਵਧਿਆ ਹੋਇਆ ਸਾਰਾ ਵਜਨ ਇਹਦੇ ਪਰ ਆਉਂਦਾ।
ਵੀ ਵਜਨ ਭਰ ਲਿਆ ਨਾ। ਹੂੰ,
ਹਾਂ,
ਨਹੀਂ ਹੋ ਸਕਦਾ।
ਜਾਸਮੀਨ ਨੂੰ ਵੀ ਇੱਕ ਕੁੜਤਾ ਦਵਾਤਾ ਮੈਂ। ਰਵਿੰਦਰ ਨੂੰ ਦੋ ਤਿੰਨ ਟੀ-ਸ਼ਰਟਾਂ।
ਦੋ ਦੋ ਨੇ ਕਿ ਟੀ-ਸ਼ਰਟਾਂ ਨੇ,
ਕਿਆ ਕੋਈ ਨਹੀਂ
ਕੋਈ ਗੱਲ ਨੀ।
ਚੱਲ ਮੈਂ ਜਾਣੀ ਕਿ ਸਾਰਿਆਂ ਨੂੰ ਦਵਾਤਾ, ਖੁਸ਼ ਕਰਤੇ ਸਾਰੇ ਬਾਹਰ।
ਆ ਦੱਸ ਦੇ ਅੱਜ
ਮੈਂ ਆਪ ਨੂੰ ਕੁੜਤਾ ਲਿਆਈ।
ਦੋ ਕੁਰਤੇ ਆਉਣ ਲੱਗੇ ਜਿਹੜੀ ਸੇਮ ਮੇਰੇ ਨਾਲ ਦੇ ਲੈ ਗਈ ਆ।
ਮੈਂ ਹੀ ਇੱਕ ਬਸ ਮੈਂ ਹੀ ਦੁਖੀ ਆਇਆ ਉੱਥੇ ਤੇ। ਉਹਨੂੰ ਦੱਸ ਦੇ ਕਿਆ ਕਹਿੰਦੀ ਆ ਉਹ।
ਇਹ ਹੈਗਾ ਦਸ, ਦਸ ਇੱਥੇ ਲੱਗੂਗਾ ਉਹ ਆ ਚੀਜ਼ ਚ ਦਸ।
ਇੱਕ ਜ਼ੀਰੋ ਦਸ।
ਉਹ ਪਰਸ ਦੇਖੋ ਕਿੰਨੀ ਸੋਹਣੀ ਹੈ।
ਹਾਂ ਬਈ,
ਯਾਰ ਤੂੰ ਪੂਰੀਆਂ ਬਾਹਾਂ ਦੀ ਤੇ ਟੀ-ਸ਼ਰਟ ਪਾਈ ਫਿਰਦਾ, ਨਾਲੇ ਨਵੀਂ ਕੈਪਰੀ
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਪਤਲੀ ਆ ਤਾਂ ਪਾਈ।
ਇਹ ਭਾਬੀ ਸੋਹਣੀ।
ਘਰੇ ਪਾਈ ਫਿਰਦਾ।
ਯਾਰ
ਇਹ ਰੋਪੜ ਗਏ ਵੇ ਤੇ ਇਹ।
ਮਾਸੀ, ਜਿਹੜਾ ਕੋਕ ਕਿਨੇ ਹਲਾਇਆ?
ਹਾਂ।
ਕਿਸੇ ਨੇ ਵੀ ਨਹੀਂ ਹਲਾਇਆ।
ਇਹ ਗਡੋਲਾ ਹੋਣਾ ਬੈੱਡ ਪਰ ਇਹ।
ਨਾ ਡੋ- ਡੋਲਿਆ ਨਹੀਂ, ਝੱਗ ਜੀ ਬਣ ਗਈ, ਮੈਂ ਖੋਲਿਆ ਤਾਂ ਅੰਦਰ।
ਹਾਂ, ਚਲੋ ਪਿਆਰ ਨਾਲ ਖੋਲਣਾ ਤਾਂ ਫਿਰ।
ਦੋ ਲਿਪਸਟਿਕਾਂ ਨੇ ਮੈਨੂੰ ਲੱਗਦਾ।
ਓਹੋ, ਉਹਦੇ ਅੰਬ ਜੇ ਤਾਂ ਵਿੱਚੇ ਰਹਿ ਗਏ ਲਫ- ਹਾਂ।
ਨਹੀਂ, ਉਹ ਦੋ ਅੰਬ ਦਾ ਇੱਕ ਮੈਨੂੰ ਦਿੱਤਾ, ਇੱਕ ਉਹਨੇ ਕਰਨ ਨੂੰ ਦਿੱਤਾ, ਇੱਕ ਲੈ ਗਈ।
ਅੱਛਾ,
ਕਵਰ ਹੋਣੇ ਆ ਇਹਦੇ ਪਰ ਚੜੇ ਹੋਏ।
ਕਵਰ ਖੋਲ ਕੇ ਦੇਖੋ, ਕਵਰ ਖੋਲ ਕੇ ਦੇਖੋ, ਲਿਖਿਆ ਨੇ ਕਲਰ।
ਹਾਂ ਹਾਂ ਕਵਰ ਆ ਦੀਦੀ। ਹੂੰ।
ਕਿਆ ਆਹ ਹੈ?
ਕਿੱਥੇ ਨੂੰ ਲੈ ਕੇ ਜਾਣਾ ਹੁਣ ਤਾਂ ਕੱਲ ਨੂੰ।
ਦੇਖਦੇ ਹਾਂ।
ਜਾਨੀ ਆ ਦਵਾਈ ਨੂੰ ਸੋਨਾ ਸੋਨਾ ਭਰ ਕੇ ਲਿਆਉਣੀ ਆ।
ਉਹ ਵੀ ਨਾ ਫਾਜੀ ਲਿਆਵੇ ਕੋਈ ਹੋਰ, ਫਸ ਤੂੰ ਜਾਵੇ।
ਉਹ ਫੋਰ ਸੀ ਦੋ ਸੀ
ਹਾਂਜੀ ਦਿੱਤੇ ਹੋਏ।
ਕਿਆ ਹੈ ਪਹਿਲਾਂ ਇਹ?
ਆ ਕਾਫੀ
ਇਹ ਵਨ ਟੂ ਟਵੈਲਵ ਦੇਖਾ, ਉੱਥੇ ਟਵੈਲਵ ਕਿੱਥੇ ਆ? ਦਸ ਤੋਂ ਬਾਅਦ ਗਿਆਰਾਂ ਆ ਗਿਆ, ਉਹਦੇ ਬਾਅਦ ਬਾਰਾਂ। ਉੱਥੇ ਲਾ, ਉੱਥੇ ਲਾਓ। ਇਹ ਨਹੀਂ, ਗਿਆਰਾਂ।
ਗੁੱਗੂ ਦੀ ਫਰਾਕ ਦੇਖੀ ਨਹੀਂ ਦੇਖੀ।
ਅੱਗੇ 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 ਲਾ, ਅੱਗੇ ਲਾ, ਹੋਰ ਅੱਗੇ ਲਾ। ਇੱਥੇ ਹਾਂ, ਘੁਮਾ, ਸਹੀ ਕਰ ਉਹਨੂੰ। ਵਨ ਮੂਹਰੇ ਕਰ, ਟੂ ਪਿੱਛੇ ਕਰ, ਦੂਏ ਪਾਸੇ ਨੂੰ ਘੁਮਾ ਕੇ ਲਾ, ਦੂਏ ਪਾਸੇ ਨੂੰ,
ਬੀਬੀ ਦਾ ਅਸੀਂ ਸੂਟ ਦੇ ਆਏ, ਤੈਨੂੰ ਦਿਖਾਉਣਾ ਨਹੀਂ ਤਾਂ।
ਪਿਓਰ ਦੇ ਦੁਪੱਟੇ ਦਾ ਸੀ ਬਹੁਤ।
ਦੂਏ ਪਾਸੇ ਨੂੰ ਪੁੱਤ। ਇਹ ਆਏ, ਇਹ ਆਏ,
ਉਹ ਤਾਂ ਵਿੱਕੀ ਨੂੰ ਵੀ ਨਹੀਂ ਦਿਖਾਇਆ ਸੀ।
ਹਾਂ, ਹਸਰੇ ਹਾਂ, ਹਸਰੇ ਨੇ ਮੰਗਾਈਆਂ ਸੀ ਲੋਅਰ
ਆ ਦੇਖ, ਇਹ ਆ ਦੇਖ।
ਆ ਨਾ ਅਛਰੇ ਵੀਰੇ ਨੇ,
ਅੱਛਾ ਜੀ।
ਅਛਰੇ ਵੀਰੇ ਨੂੰ,
ਆ ਮੇਰੀ ਆ।
ਥਾਂ ਤੇਰੀ ਉਹ ਆ,
ਆ ਮੇਰੀ ਕਿੰਨੀ ਸੋਹਣੀ
ਅਛਰੇ ਵੀਰੇ ਨੂੰ ਨਾ,
ਤੇਰੀ ਉਹ ਕਿਆ ਕਹ।
ਆ।
ਹਾਂਜੀ, ਤੁਹਾਡੀ ਉਹ ਹੈ ਜੀ।
ਆ ਕਿੰਨੀ ਸੋਹਣੀ ਮੇਰੀ। ਲੈ ਕੇ ਆ ਮੇਰੀ ਫਰਾਕ ਕਿੰਨੀ ਸੋਹਣੀ।
ਮੇਰੀ ਹੈ।
ਮੇ
ਅਛਰੇ ਵੀਰੇ ਨੇ ਦੋ ਟੀ-ਸ਼ਰਟ ਦਵਾਇਆ, ਇੱਕ ਲੋਰ।
ਚਲ ਕੋਈ ਨੀ। ਆ ਮੇਰੀ ਆ ਹੈ, ਇਹ ਮੈਂ ਕੱਲ ਨੂੰ ਰੋਪੜ ਨੂੰ ਪਾ ਕੇ ਜਾਊਂਗੀ।
ਸੈਵਨ ਸੈਵਨ ਆ ਪੁੱਤ, ਸੈਵਨ।
ਸੈਵਨ ਉਰੇ ਲੱਗਣਾ।
ਬੱਤ ਲੱਗਦਾ।
ਕਿਉਂ ਨਹੀਂ ਲੱਗਦਾ?
ਐ ਕਰੋ ਹੁਣ ਛਕੋ।
ਕਿੰਨਾ ਵਧੀਆ ਕਲਰ ਆ ਨਾ।
ਜੇ ਇਸ਼ਨਾਨ ਕਰਨੇ ਆ, ਇਸ਼ਨਾਨ ਕਰ ਲਓ, ਨਹੀਂ ਪਰ ਪ੍ਰਸ਼ਾਦਾ ਪਾਓ, ਪ੍ਰਭੂ ਦਾ ਗੁਣ ਗਾਓ, ਉਹਦੇ ਬਾਅਦ ਸੌਂ ਜਾਓ।
ਲਾਈਟ ਜਿਹਾ ਕਲਰ ਆ ਔਰ ਵੀ ਤੇ ਸਮਾਨ ਪਾਰਟੀ ਇੱਥੇ
ਕੱਲ ਦੀ ਨਾ ਗਰਮੀ ਜੀ ਬਹੁਤ ਹੋਈ ਵੀ ਹੈ।
ਉੱਥੇ ਤਾਂ ਲੁਧਿਆਣੇ ਬਹੁਤ ਗਰਮੀ ਆ।
ਉਹ ਟ੍ਰੈਫਿਕ ਕਰਕੇ ਜ਼ਿਆਦਾ ਰਾਤ ਨੂੰ ਹੁੰਦੀ ਹੈ।
ਬੜੀ ਗਰਮੀ ਬੜੀ।
ਹਾਂ, ਉੱਥੇ ਤਾਂ ਏਸੀ ਬੰਦੇ ਨਹੀਂ ਹੋਆ ਜਾਂਦੇ ਸੀਗੇ
ਪਾਰਟੀ
ਹਾਂ ਹਾਂ।
ਏਸੀ 'ਚ।
ਮੈਂ ਕੱਲ ਹੀ ਕੱਪੜੇ ਲਹਾ ਤੇ ਸੀ, ਮੈਂ ਕਿਹਾ ਇਸੇ ਦੇ, ਮੈਂ ਕਿਹਾ ਗਰਮੀ ਬਹੁਤ ਆ, ਬੁਰਾ ਹਾਲ ਹੋ ਮੇਰਾ। ਇੱਕ ਕੱਲ ਰਾਤ ਨੂੰ, ਪਰਸੋਂ ਰਾਤ ਨੂੰ ਮੈਂ ਸੁੱਤੀ ਨਹੀਂ ਹੈਗੀ, ਇੰਨੀ ਗਰਮੈਸ਼ ਸੀ, ਗਰਮੀ ਬਹੁਤ ਲੱਗਦੀ ਸੀ। ਫਿਰ ਮੈਂ ਕਿਹਾ ਏਸੀ ਦੇ ਕੱਪੜੇ ਲਾਈਏ, ਹੁਣ ਰੈਸਟ ਕਰੀਏ।
ਹਾਂ।
ਹੂੰ, ਅਸੀਂ ਵੀ ਅੱਜ ਲਾਇਆ ਤਾਂ
ਹੂੰ, ਮਤਲਬ ਗਰਮੈਸ਼ ਜੀ ਹੋ ਗਈ ਬਹੁਤ ਹੁਣ।
ਗਰਮੈਸ਼ ਜੀ ਤੇ।
ਹੁਣ ਆਪਣੇ ਸਵੇਰੇ ਸ਼ਾਮ ਦੀ ਠੰਡ ਜੀ ਹੈਗੀ ਥੋੜ੍ਹੀ ਜਿਹੀ, ਪੱਖਿਆਂ ਗੱਲ ਸਰਦਾ ਜਣੀ।
ਹੂੰ।
ਬਸ ਪੰਜ ਦਸ ਦਿਨ ਦਾ ਹੋਰ ਕੰਮ ਆ, ਦਸ ਦਿਨ ਤੱਕ ਤਾਂ ਫਿਰ ਏਸੀ ਦਿਨ ਰਾਤ ਵਾਲੀ ਹੋ ਜਾਣਾ ਕੰਮ ਚੱਲਣਾ।
ਨਾਲ ਤੁਸੀਂ ਕਹਿੰਦੇ ਇਸ ਵਾਰ ਪੈਣਾ ਨਹੀਂ।
ਮੈਂ ਤਾਂ ਨਹੀਂ ਪੈਂਦਾ, ਮੈਂ ਤਾਂ ਉੱਪਰ ਜਿਹੜੇ ਬੈੱਡ ਰੱਖੇ ਉਹ ਉੱਪਰਲੀ ਸਾਈਡ ਉੱਧਰ, ਉੱਥੇ ਪੱਖਾ ਲਾ ਕੇ ਅੱਜੇ ਚੱਲ ਜਾਣਾ। ਮੈਂ ਅੱਜੇ ਚੱਲ ਜਾਣਾ ਉੱਥੇ।
ਫਿਰ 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 ਤੱਕ
ਅੱਜੋ
ਹਾਏ, ਲੱਕੜੀ ਮੈਂ ਗੱਦਾ ਲੈ ਜਾਣਾ ਆ ਚੱਕ ਕੇ।
ਲੱਕੜੀ ਤੇ ਪੈਣਾ ਉੱਥੇ ਜਾ ਕੇ।
ਆ ਕਾ ਵਾਸਤੇ ਆ ਚੱਕ ਮੇ ਆ ਚੱਕ ਮੇ ਬਣਾਏ ਵੇ ਨਾ।
ਉੱਥੇ ਤੇ ਉਤਰਨੇ ਨਹੀਂ ਫੇਰ ਇਹ।
ਮਨ- ਉਤਾਰ ਲੂੰਗਾ ਮੈਂ, ਜੇ ਲੈ ਕੇ ਜਾਊਂਗਾ ਤਾਂ ਮੈਂ ਉਤਾਰ ਕੇ ਵੀ ਲਿਆਉਂਗਾ। ਟੈਨਸ਼ਨ ਕਾਹਨੂੰ ਲੈ ਲਈ ਤੂੰ?
ਬਣਾ।
ਚਲੋ ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਜੀ ਸਾਰਾ ਚੜ੍ਹਦੀ ਕਲਾ 'ਚ। ਇਹਨੇ ਸਾਰਾ ਕੁਝ ਮਿਕਸ ਕਰ ਦੇਣਾ।
ਬੈਠ ਹੁੰਦਾ ਗਿਆਰਾਂ ਕਿੱਥੇ ਆ?
ਆ ਰਿਹਾ।
ਚਲੋ, ਅਠਾਰਾਂ ਇੱਥੇ ਗਿਆ।
ਆ ਮੇਰੀ ਫਾਕ ਕਿੱਥੇ ਗਈ? ਇੰਨੀ ਸੋਹਣੀ ਮੇਰੀ ਫਾਕ।
ਦੇਖ ਡਬਲ ਸ਼ੂ ਕਿੱਥੇ ਆ?
ਠੀਕ ਹੈ ਜੀ, ਓਕੇ, ਬਾਏ ਬਾਏ।